ਹੀਰਾ ਇੱਕ ਹੀਰਾ ਦਿਖ ਗਿਆ, ਤੇਥੋਂ ਸੋਹਣੀ ਲਿਆਂਦੀ ਐ।
ਭਰਜਾਈ।
ਰੁਮਾਲਾਂ ਵਾਲੇ ਭਿੱਜ ਗਏ ਬਾਹਰ ਖੜੇ, ਚਿੱਟੀਆਂ ਰੁਮਾਲਾਂ ਵਾਲੇ ਭਿੱਜ ਗਏ ਬਾਹਰ ਖੜੇ। ਚਲੋ ਭਾਈ, ਨੱਚੋ। ਤੁਹਾਨੂੰ ਚਾਅ ਨਹੀਂ ਭਾਈ?
ਕਿੰਨੇ ਖੁਸ਼ ਹੋ ਰਿਹਾ, ਦੇਖ ਲੈ ਮੁੰਡਿਆ।
ਮਾਸੀ, ਪਾ ਦੇ ਬੋਲੀ ਬਾਲੀ ਕੋਈ।
ਪਾਓ ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਪਾਓ ਬੋਲੀਆਂ ਕਰੋ ਚਿੱਤ ਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਪਾਓ ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਬੱਲੇ ਬੱਲੇ ਬੱਲੇ, ਹੋ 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 ਹੋ। ਹਾਂ। ਚਲੋ ਭਾਈ, ਆਪਾਂ ਕੀ ਕਹਿੰਦੇ ਹੁੰਦੇ ਆ? ਚੱਲ ਅੱਗੇ ਵਧੋ।
ਮਾਸੀ, ਇੱਕ ਅੱਧੀ ਹੋਰ ਪਾਉਣ ਦੀ ਬੋਲੀ।
ਹੋਰ ਪਾਉਣ ਦੀ?
ਹੂੰ।
ਚਲੋ ਭਾਈ, ਆਪਣਾ ਇਹ ਹਰੀਆਂ ਮਿਰਚਾਂ ਫੁੱਲ ਸੁਨਹਿਰੀ, ਤੋੜ ਲੰਮੀਏ ਮੁਟਿਆਰੇ, ਨੀ ਕੀਤਾ ਤੇਰੇ ਦਿਲ ਦੀ ਕੁੰਡੀ।
ਬੱਲੇ ਬੱਲੇ ਬੱਲੇ।
ਇਹ ਕੀਤਾ ਤੇਰੇ ਦਿਲ ਦੀ ਕੁੰਡੀ, ਕੀ ਦਿਨ ਆ ਗਏ ਮਾੜੇ, ਭਿੱਜ ਗਏ ਬਾਹਰ ਖੜੇ, ਚਿੱਟੀਆਂ ਰੁਮਾਲਾਂ ਵਾਲੇ, ਭਿੱਜ ਗਏ ਬਾਹਰ ਖੜੇ।
ਚਿੱਟੀਆਂ ਰੁਮਾਲਾਂ
ਵਾਲੇ, ਭਿੱਜ ਗਏ ਬਾਹਰ ਖੜੇ, ਚਿੱਟੀਆਂ ਰੁਮਾਲਾਂ ਵਾਲੇ, ਭਿੱਜ ਗਏ ਬਾਹਰ ਖੜੇ। ਵੇ ਪਾ ਲੋ ਬੋਲੀਆਂ, ਨੱਚੋ ਮੁੰਡਿਓ, ਤੁਸੀਂ ਤਾਂ ਜਮੀ ਠੰਡੇ ਹੋ ਗਏ, ਤੁਹਾਨੂੰ ਚਾਅ ਨਹੀਂ ਹੈਗਾ ਭਰਾ ਦੇ ਵਿਆਹ ਦਾ।
ਚਾਅ ਮਾਸੀ, ਵਾਧੂ ਚਾਅ, ਬੋਲੀ।
ਹਾਂ, ਮੈਂ ਤਾਂ ਹਿੱਕ ਤੇ ਮੂੰਗ ਦਲਿਆ ਹੁੱਕ ਤੇ।
ਆ ਜਾ ਮਾਸੀ।
ਆ ਨਾ। ਆ ਚੱਲ।
ਆ ਜਾ।
ਪਾਓ ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਪਾਓ ਬੋਲੀਆਂ ਕਰੋ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੋ। ਉਹ ਝਾਕਦੀ ਆ ਖੜੀ, ਦੇਖ ਕਿਵੇਂ ਅੱਖਾਂ ਕੱਢਦੀ ਆ।
ਬਸ ਮਾਸੀ, ਬਹੂ ਨੂੰ ਨਾ।
ਕਿਵੇਂ ਮੱਚੀ ਜਾਂਦੀ ਆ।
ਹਾਂ, ਮੱਚਦੀ ਆ, ਉਹਨੂੰ ਮਚਾਉਣੀ ਆ ਹੁਣ, ਪਾਣੀ ਵਾਰ ਕੇ ਪਿਉਂਗੀ ਉੱਤੋਂ ਦੀ। ਹਾਂ, ਪਾਣੀ ਵਾਰਦੇ ਆ।
ਰਾਤ ਨੂੰ ਨੱਚਾਂਗੇ, ਰਾਤ
ਲੈ ਤੁਸੀਂ ਇੱਥੇ ਖੜੋ, ਮੈਂ ਪਾਣੀ ਵਾਰਦੀ ਆ, ਠੀਕ ਹੈ ਨਾ? ਕੁੜੇ ਬਹੂ, ਨੀ ਪਾਣੀ ਦੀ ਗੜਬੀ ਲਿਆ, ਨਾਲੇ ਪੱਤੇ ਧਰ ਕੇ ਉੱਤੇ। ਪਾਣੀ ਵਾਰਨਾ, ਅੰਦਰ ਵੜ ਕੇ ਕਿਵੇਂ ਬਹਿ ਗਈ ਹੁਣ? ਨਿਕਲ ਆ ਬਾਹਰ।
ਉਹਦੇ ਤਾਂ ਸੱਤੀ ਕੱਪੜੀ ਅੱਗ ਮੱਚ ਗਈ ਹੋਣੀ ਆ ਮਾਸੀ ਹੁਣ।
ਮੈਂ ਲਿਆਉਣੀ ਆ ਕੱਢ ਕੇ।
ਕਿਉਂ ਬਈ, ਮੇਰੀ ਜੋੜੀ ਨੇ ਬਣਾਤੀ ਨਾ ਤੇਰੀ ਜੋੜੀ?
ਇਹ ਤਾਂ ਯਾਰਾ ਤੂੰ ਸੱਚ ਕਹਿੰਦਾ।
ਆਈਂ ਆ ਫਿਰ, ਆਪਾਂ ਤਾਂ ਹੀ ਕੋਕੇ ਲਾਉਣੇ ਆ।
ਲੈ ਹੁਣ ਚੁੱਪ ਕਰਕੇ ਤੁਰ ਪੈ, ਮੱਚਿਆ ਜਿਹਾ ਬੂਥਾ ਕਰ ਲਿਆ। ਦੇਖ ਲੈ, ਤੇ ਤਾਂ ਸੋਹਣੀ ਲਿਆਂਦੀ। ਲਿਆ ਫੜਾ।
ਵਧਾਈਆਂ ਜੇਠ ਜੀ।
ਹਾਂ, ਤੈਨੂੰ ਵੀ।
ਲੈ, ਵਧਾਈਆਂ ਬਾਈ ਹੈ।
ਹਾਂ ਹਾਂ, ਵਧਾਈਆਂ ਵਧਾਈਆਂ। ਹਾਂ
ਅੱਛਾ ਭਰਜਾਈ।
ਹਾਂ, ਤੂੰ ਰਹਿਣ ਦੇ।
ਦੇਖੀ ਕਿਵੇਂ ਫਿਰਦਾਗਾ, ਵਿੱਚ ਵੱਜਦਾ ਆ।
ਹਾਂ
ਮਾਸੀ,
ਚੱਕ ਨੀ।
ਮਾਸੀ ਮੇਰੀ ਗੱਲ ਸੁਣ,
ਹਾਂ,
ਤੈਂ ਇਹ ਕਿੱਥੋਂ ਬੰਜ ਉਹ ਬਣਾ ਬਣਾ ਖੁਸ਼ਖਬਰੀ।
ਨੂੰ ਪਹਿਲਾਂ ਬੰਜ ਕਹਿੰਦਾ ਸੀ, ਖੁਸ਼ਖਬਰੀ ਵਧਾਈਆਂ ਦੇ।
ਵਧਾਈਆਂ ਬਾਈ ਹੈ।
ਹਾਂ
ਤੇ ਮੈਨੂੰ ਨੀ ਦੇਣੀਆਂ ਵਧਾਈਆਂ?
ਮਾਸੀ ਤੈਨੂੰ ਵਧਾਈਆਂ।
ਹਾਂ
ਸਾਰਿਆਂ ਤੋਂ ਵੱਡੀਆਂ ਵਧਾਈਆਂ ਤਾਂ ਮਾਸੀ ਨੂੰ ਹੀ ਆ।
ਚਲ ਐ ਕਰਿਓ ਹੈ, ਅੰਦਰ ਆ ਜਾਓ, ਮੈਂ ਅੰਦਰ ਉਹ ਲਾ ਲਾਏ ਸੀ।
ਹਾਂ,
ਹਾਂ ਹਾਂ, ਲਾ ਦੇ ਲਾ ਦੇ।
ਲਾ ਦੇ ਲਾ ਦੇ ਲਾ ਦੇ।
ਤੂੰ ਜਾ ਕੇ ਏਸੀ ਲਾ ਯਾਰ।
ਵਗ ਜਾ ਖਾ।
ਹਾਂ, ਕਦੇ ਬਹੂ ਨਹੀਂ ਦੇਖੀ ਹੈ?
ਹਾਂ, ਦੇਖੀ ਨੀ
ਹਾਂ,
ਦੇਖ ਮੈਂ ਨੀਮਾ ਹੁੰਦਾ ਗਾ, ਨੀਮਾ ਥੋੜੀ ਹੁੰਦੇ ਹੁੰਦੇ ਹੈਗੇ। ਮਾਸੀ ਉੱਤੋਂ ਦੀ ਲਿਆਵੇ ਵਾਰ ਕੇ।
ਲਿਆਉਣੀ ਆ।
ਉਹ ਮੇਰੀ ਮਾਸੀ ਨੂੰ ਥੋੜਾ ਮੈਂ ਤੰਗ ਕਰਨਾ ਹੈ। ਹੈਂ।
ਪੀ ਲੈਣ ਦੇ, ਕਿਧਰੇ ਨਹੀਂ ਮਰਦੀ ਇਹ।
ਉਹ ਨਹੀਂ ਨਹੀਂ ਮਾਸੀ, ਹੈਂ, ਉਹ ਚੱਲ ਮਾਸੀ, ਚੱਲ ਚੱਲੀਏ ਦਵਾ ਦਵ।
ਨਹੀਂ ਦੇਖ ਲੈ।
ਲੈ।
ਹੂੰ,
ਚਲੋ ਲੈ ਫੜ ਨੀ।
ਕਿਉਂ? ਲੈ ਮੈਂ ਮੂੰਹ ਤਾਂ ਦੇਖ ਲੈ ਮੇਰੀ ਜਠਾਣੀ ਦਾ।
ਦੇਖ ਦੇਖ, ਕਿਉਂ ਹੈ ਨਾ ਤੇਰੇ ਤੋਂ ਸੋਹਣੀ।
ਹੀਰਾ ਇੱਕ ਹੀਰਾ ਦਿਖ ਗਿਆ, ਤੇਥੋਂ ਸੋਹਣੀ ਲਿਆਂਦੀ ਐ। ਨਾਲੇ ਤੂੰ ਕੀ ਜਾਣੇਗੀ ਵੀ ਮਾਸੀ ਨੇ ਕੀ ਕੀਤਾ। ਫੜ ਥਾਲ, ਦੇਖ ਕਿਵੇਂ ਖੰਡਿਆਉਂਦੀ ਫਿਰਦੀ ਐ। ਤੇਰੇ ਹੱਥ ਤਾਂ ਨਹੀਂ ਟੁੱਟ ਗਏ? ਲੈ ਜਾ
ਫਿਰ ਹੁਣ ਬਾਹਰ ਤਾਂ ਲਿਆ ਮਾਸੀ।
ਤੇ ਸਾਹਮਣੇ ਵਿੱਚ ਮੱਥੇ।
ਆ ਜਾ ਆ ਜਾ ਆ ਜਾ।
ਤਾਂ ਕਿਆ ਲੈਣ ਨਾ।
ਚਲੋ ਛੱਕ ਬੁੱਕ ਦੋ, ਚਲੋ ਚੱਲ ਚੱਲ।
ਹਾਂ
ਦੇਖ ਮੈਂ ਜਾਂਦੀ ਹੈਗੀ ਘੱਗਰਾ ਖਣੇ ਆਉਂਦੀ, ਜਮੀ ਨੀ ਸ਼ਰਮ ਆਉਂਦੀ ਹੈਗੀ, ਬੁੱਢੀ ਠੇਰੀ ਹੋਈ ਪਈ ਹੈਗੀ, ਕਿਵੇਂ ਨੱਚਦੀ ਸੀ ਸਾਰਿਆਂ ਤੋਂ ਮੂਹਰੇ ਹੋ ਕੇ, ਜਮੀ ਨੀ ਸ਼ਰਮ ਮੰਨਦੀ ਹੈਗੀ।
ਨਾ ਮੇਰੀ ਗੱਲ ਸੁਣ, ਤੇਰਾ ਬਹਿਜੇ ਤੇਰਾ ਬੇੜਾ ਤੇਰਾ ਆਹ।
ਕਿਉਂ ਮੇਰਾ ਗੋਬਾ ਜਾ ਫੇਰਾ, ਮੈਂ ਕੀ ਕੀਤਾ?
ਓਏ ਉਹ ਦੇਖ ਲੈ ਅੰਦਰ ਉਹਨੇ ਕੀ ਚੰਨ ਚਾੜਤਾ।
ਆਪਣੇ ਵਾਲੇ ਕਮਰੇ 'ਚ ਨਹੀਂ ਬੈਠਣੇ ਚਾਹੀਦੇ, ਦੱਸਤੀ ਗੱਲ ਮੈਂ।
ਅਬ ਮੈਂ ਉਹਨੂੰ ਕੀ ਕਹਾਂ, ਐਡਾ ਖੁੰਡਾ ਲਈ ਫਿਰਦਾ
ਬੱਕਰੀ ਬਣਿਆ ਰਹੀ, ਜਮਾ ਨਾ ਬੋਲੀ ਤੂੰ, ਤੇਰੀ ਸ਼ਰੀਫੀ ਨੇ ਮੈਂ ਲੈ ਲਈ ਸਹੁੰ ਲੱਗੇ।
ਨੀ, ਐਡਾ ਖੁੰਡਾ ਚੱਕੀ ਫਿਰਦਾ, ਪਤਾ 6 ਫੁੱਟ ਦਾ ਤਾਂ ਖੁੰਡਾ ਲਈ ਫਿਰਦਾ।
ਉਹ ਤਾਂ ਵੱਡਾ ਤਾਂ ਤੂੰ ਲੱਗਦਾ, ਦੋ ਮਾਰਨਾ ਸਾਂ ਦੇ ਮੁੱਕੀਆਂ, ਐਡੀ ਦੇਹ ਚੱਕੀ ਹੈਗੀ ਕਾਹਦੇ ਵਾਸਤੇ ਇਹ?
ਚੱਲ ਚੰਗਾ।
ਹਾਂ ਤੇਰਾ ਬੜਾ ਵਾਜੇ ਮਿੱਠਾ ਖਾਂਦਾ, ਅੱਗੋਂ ਮਿੱਠਾ ਖਾਂਦਾ, ਕਿੱਡੀ ਖੁਸ਼ੀ ਮਨਾਉਂਦਾਗਾ। ਧਰ ਦੇ ਉਰੇ ਲੱਡੂ।
ਚੱਲ ਮੈਂ ਸਰ
ਡਰਾਮੇ ਕਰੀ ਜਾਂਦਾਗਾ। ਮੈਂ ਸਮੋਸਾ ਕੋਈ ਨਹੀਂ, ਮੈਂ ਤੈਨੂੰ ਦੱਸਤੀ ਗੱਲ, ਏਸੀ ਉਸੀ ਚ ਨਾ ਬਿਠਾ ਦੀ ਹੁਣ।
ਤੂੰ ਹੀ ਮੇਰੇ ਨਾਲ, ਮੈਂ ਨੀ ਮਾਸੀ ਬਾਰੇ ਬੋਲਦਾ ਹੈਗਾ।
ਖੜ ਜਾ, ਮਾਸੀ ਨੂੰ ਦਿੰਨੀ ਤਨੇਸੜੀ।
ਦੇਖ ਲੈ ਮਨਦੀਪੇ
ਹਾਂ ਮਾਸੀ।
ਪੁੱਤ, ਮੈਂ ਤਾਂ ਕੁੱਡੀ ਤੇਰੀ ਚੜਾਤੀ, ਠੀਕ ਹੈ ਕਿ ਨਹੀਂ?
ਮਹਾ ਮਾਸੀ, ਇਹ ਤਾਂ ਮੰਨਣ ਵਾਲੀ ਗੱਲ ਹੈ ਤੇਰੀ। ਹੈਂ।
ਤੇਰੀ ਮਾਂ ਤਾਂ ਨਹੀਂ ਦੇਖਦੀ, ਪਰ ਮੈਂ ਤਾਂ ਬੈਠੀ ਹਾਂ।
ਉਹ ਮਾਸੀ, ਤੂੰ ਵੀ ਤਾਂ ਸਾਡੀ ਮਾਂ ਹੈ।
ਪੁੱਤ ਹੈਗੀ ਤਾਂ ਮਾਂ, ਫਿਰ ਵੀ ਭੈਣ ਯਾਦ ਆਉਂਦੀ ਹੈ ਕਿ ਜੇ ਅੱਜ ਉਹ ਹੁੰਦੀ ਕਿੰਨੀ ਖੁਸ਼ ਹੁੰਦੀ।
ਲੈ, ਉਹਨੇ ਤਾਂ ਬਾਹਲਾ ਖੁਸ਼ ਹੋਣਾ ਸੀ।
ਹੋਰ ਉਹਨੂੰ ਕੀ ਪਤਾ ਸੀ ਵੀ ਮੇਰੇ ਪੁੱਤ ਦਾ ਮੈਥੋਂ ਬਾਅਦ ਵਿਆਹ ਹੀ ਨਹੀਂ ਹੋਣਾ।
ਪਰ ਨਹੀਂ ਪੁੱਤ, ਤੇਰੀ ਮਾਸੀ ਜਿਉਂਦੀ ਆ।
ਉਹ ਤਾਂ ਮਾਸੀ
ਸਾਰਾ ਕੁਝ ਤੁਹਾਡੇ ਵਾਸਤੇ ਕਰੂਗੀ। ਦੇਖ ਲੈ, ਮਿੱਠਾ ਬਣਾਉਣ ਲਾਤੀ ਹੁਣ ਬਹੂ ਨੂੰ। ਮੈਨੂੰ ਕਹਿੰਦੀ ਮਾਸੀ ਤੂੰ ਕਰ ਗੱਲਾਂ ਆਪਦੇ ਭਾਣਜੇ ਨਾਲ ਤੇ ਮੈਂ ਬਣਾਉਂਦੀ ਆ ਮਿੱਠਾ, ਤੇ ਮੈਂ ਇਹਦੇ ਨਾਲ ਜਵਾਬ ਸਵਾਲ ਆਪ ਹੀ ਕਰ ਲੂੰ। ਮੈਂ ਦੱਸਤਾ ਸੀ ਵੀ ਇਹ ਚੱਕਵੀਂ ਆ।
ਉਹ ਮਾਸੀ, ਮੈਂ ਤਾਂ ਆਪ ਕਹਿੰਦਾ ਜਿਉਂਦੀ ਰਹਿ।
ਹੂੰ।
ਮੈਂ ਕਹਿੰਦਾ ਨਾ ਇੰਨੀ ਨਰਮਾ ਗੱਲਾਂ ਹੀ ਛੱਡ, ਜਿਹੜੀ ਗੱਲ ਕਹਿੰਦੇ ਆ ਮੰਨ ਲੈਂਦੀ ਹੈ। ਹੈਂ ਹਾਂ।
ਹਾਂ, ਕੀ ਕਰੂ ਬਹਿ ਜੱਸ, ਬਹਿ ਮੁੰਡਿਆ।
ਹਾਂ ਮਾਸੀ।
ਨਹੀਂ ਮੈਂ ਮਰ ਜਾ।
ਲੈ ਮਾਸੀ, ਭੇਡਾਂ ਨੂੰ ਵੀ ਜ਼ੁਕਾਮ ਹੋ ਰਿਹਾ ਹੈ।
ਬੇ ਹਾਂ ਬੇ, ਤੇਰੇ ਵਾਲੀ ਦੇਖ, ਇਹਦੇ ਵਾਲੀ ਨੇ ਤਾਂ ਐਡਾ ਚੱਕਵਾਂ ਸੂਟ ਪਾਇਆ ਨਹੀਂ, ਉਹ ਦੇਖ ਲੈ ਨਵੀਂ ਨਵੇਲੀ ਬਣੀ ਫਿਰਦੀ ਐ ਲੈ।
ਹੋਰ ਮਾਸੀ ਮੈਂ ਕੀ ਕਹਾਂ, ਮੇਰੀ ਗੱਲ ਸੁਣ ਮਾਸੀ, ਆ ਬਾਈ ਤਾਂ ਚਲਾ ਤੇਰੇ ਸਾਹਮਣੇ ਹੁਣ ਬੈਠੇ ਹੀ ਆ।
ਹੂੰ।
ਬਾਈ ਮੈਂ ਤਾਂ ਤੇਰੇ ਨਾਲ ਆਂਗਾ, ਤੈਨੂੰ ਮਾਸੀ ਪਤਾ ਹੈ।
ਮੈਨੂੰ ਤਾਂ ਪਤਾ ਹੀ ਆ। ਹਾਂ,
ਮੈਂ ਤਾਂ ਹੁਣ ਫਸਿਆ ਹੋਇਆ ਇਹਦੇ ਪਿੱਛੇ, ਜਿਵੇਂ ਉਹ ਹੂੰ ਕਹਿੰਦੀ ਆ ਹੂੰ ਕਹਿਣਾ, ਜੇ ਉਹ ਕਹਿੰਦੇ ਨਾ ਤਾਂ
ਕਿਵੇਂ ਬਾਈ?
ਉਹ ਕਰਦੀ ਮਾ ਧੁੱਪ ਵਾਲੇ।
ਇੱਧਰ ਨੂੰ ਹੋਈ ਮਾੜਾ ਜਿਹਾ।
ਤੂੰ ਇੱਧਰ ਬਹਿ ਜਾ, ਉਹਦੇ ਬਰੋਬਰ ਬਹਿਨੀ ਹੈਗੀ ਫੇਰ ਕਹੇਗੀ।
ਤੁਸੀਂ ਬਹਿ ਜਾਓ ਜੀ ਇੱਥੇ, ਮੈਂ ਛਾਂਟ ਮਾਰਦੀ ਆ ਤੇ
ਲੈ ਤੂੰ ਉਰੇ ਬਹਿ ਜਾ।
ਹਾਂ, ਸੋਹਣੀ ਲੱਗਦੀ ਹੈ ਜੇਠ ਦੇ ਬਰੋਬਰ ਬੈਠੀ।
ਫੇਰ ਕੀ ਹੋ ਗਿਆ, ਅੱਗੇ ਵੀ ਮੈਂ ਹੀ ਬਹਿੰਦੀ ਸੀ, ਫਿਰ ਹੁਣ ਜੇਠ ਹੋ ਗਿਆ।
ਨਾ ਮੇਰੀ ਗੱਲ ਸੁਣ, ਆਹ ਪਾਉਣ ਦੀ ਕੀ ਲੋੜ ਸੀ ਤੈਨੂੰ?
ਮੈਂ
ਹਾਂ, ਸਾਦਾ ਸੂਟ ਨਹੀਂ ਸੀ ਪਾਇਆ ਜਾਂਦਾ, ਉਹਨੇ ਤਾਂ ਪਾਇਆ ਨਹੀਂ ਨਵੀਂ ਨਵੇਲੀ ਨੇ।
ਕਿਉਂ, ਕੀ ਗੱਲ? ਫਿਰ ਪਾ ਲੈਂਦੀ ਮੈਂ, ਕੀ ਉਹਦੇ ਚੱਕ ਕੇ ਭੱਜ ਗਈ ਕੱਪੜੇ, ਹੱਦ ਪਾਉਣੀ ਆ ਮਾਸੀ।
ਹਾਂ ਹਾਂ, ਹੁਣ ਮੈਨੂੰ ਪਤਾ ਲੱਗ ਗਿਆ ਇਹ ਪਤਾ ਕਿਉਂ ਪਾਉਂਦੀ ਆ। ਇਹ ਐਂ ਪਾਉਂਦੀ ਆ ਵੀ ਮੈਂ ਉਹ ਤੋਂ ਸੋਹਣੀ ਲੱਗਾ, ਸੋਹਣੀ ਤਾਂ ਫਿਰ ਵੀ ਨਹੀਂ ਲੱਗਦੀ।
ਹਾਂ ਮਾਸੀ, ਉਹ ਤੋਂ ਤਾਂ ਜਮੀ ਨਹੀਂ ਲੱਗਦੀ।
ਸੋਹਣਾ ਬੰਦਾ ਤਾਂ ਸੋਹਣਾ ਹੀ ਰਹੂ, ਜਿੰਨਾ ਮਰਜ਼ੀ ਅੱਗ ਤੇ ਫੂਸ ਪਾ ਲੈ ਮਾਸੀ, ਸੋਹਣੀ ਤਾਂ ਮਹੀਂ ਆ ਉਹਦੇ ਨਾਲ।
ਹੂੰ। ਆਹ ਦੇਖ ਲੈ ਲੈ।
ਮਾਸੀ ਮੇਰੀ ਇੱਕ ਗੱਲ ਸੁਣ, ਤੈਨੂੰ ਪਤਾ ਤਾਂ ਹੈਗਾ ਤਾਂ ਹੈ ਹੀ ਉਹ, ਜੇ ਮੈਂ ਬੜਾ ਕੁਛ ਮੂਹਰੇ ਬੋਲਦਾ ਜੁੱਤੀ ਕੱਢ ਲੈਂਦੀ ਹੈ।
ਹੂੰ।
ਹੈਂ,
ਉਹ ਸਿਆਣੀ ਬਹੁਤ ਆ ਮਾਸੀ ਪਰ।
ਆਹੋ, ਸਿਆਣੀ ਤਾਂ ਬਹੁਤ ਹੈਗੀ ਜਿਹੜੀ ਚੱਕਵੀਂ ਗੱਲ ਕਰਦੀ ਆ। ਤੂੰ ਹੁਣ ਉਹਦੇ ਨਾਲ ਕਰਾ ਦਿੰਦੀ ਮਾੜਾ ਮੋਟਾ।
ਕੀ ਕਰਾਵਾਂ?
ਲੈ ਮਿੱਠਾ ਬਣਾਈ ਜਾਂਦੀ ਸੀ।
3 ਸਾਲ ਮਹੀਂ ਕਰਿਆ ਮਾਸੀ, ਹੁਣ ਉਹਦੀ ਵਾਰੀ ਐ, ਮੈਂ ਤਾਂ ਬਹਿ ਕੇ ਖਾਊਂ।
ਨਾ ਨਾ ਮਾਸੀ ਜੀ, ਕਰਾਉਣ ਦੀ ਲੋੜ ਹੀ ਨਹੀਂ ਹੈਗੀ, ਸਾਰਾ ਕੁਝ ਰੈਡੀ ਆ।
ਹਾਂ
ਆ ਲਓ ਤੁਸੀਂ ਖਾਓ, ਫੜੋ।
ਚੌਲ ਬਣਾਏ ਨੇ।
ਕੀ ਗੱਲ, ਪਸੰਦ ਨਹੀਂ ਹੈਗੇ? ਲਓ ਬਾਈ ਜੀ,
ਮਿੱਠਾ ਘੱਟ ਪਸੰਦ ਆ ਮੈਨੂੰ ਤਾਂ।
ਲੈ ਭਾਬੀ,
ਆ ਲਓ।
ਆਪਸ ਤਾਂ ਇੱਕ ਜੀ ਖਾ ਲਾਂਗੇ।
ਦੱਸ ਦਿਓ ਕਿੰਨੇ ਕੁ ਪਾਉਣੇ ਆ।
ਬਸ ਬਸ।
ਉਹ ਖੜ ਜਾ ਤੂੰ।
ਜਦੋਂ ਖਾਈਏ ਨਾ ਉਦੋਂ ਸੰਗੀ ਦਾ ਨਹੀਂ ਹੁੰਦਾ।
ਬਸ ਪੁੱਤ, ਬਸ ਪੁੱਤ, ਮੈਂ ਤਾਂ ਇੰਨੀ ਖਾਊਂਗੀ।
ਬਸ ਭਾਬੀ।
ਹੁਣ ਤੁਸੀਂ ਐਂ ਕਰੋ ਪੁੱਤ, ਨਹੀਂ ਨਹੀਂ, ਤੁਸੀਂ ਦੋਨੇ ਬਹਿ ਕੇ ਖਾ ਲਓ।
ਆ ਲਓ।
ਅਬ ਇੰਨੇ ਜਾਣੇ ਮੂਹਰੇ ਮਾਸੀ ਚੰਗੇ ਲੱਗਦੇ ਨੇ, ਉਹੀ ਹੱਥ ਪਾਉਣੀ ਹੈਗੀ।
ਹਾਂ ਹੈਂ, ਲੈ ਕਿਉਂ ਚੰਗੇ ਲੱਗਣ ਨੂੰ ਕੀ ਗੱਲ ਆ, ਤੂੰ ਨਹੀਂ ਸਿਖਾਉਂਦੀ ਹੁੰਦੀ। ਹਾਂ,
ਆਪ ਇੱਕ ਚ ਖਾਵਾਂ।
ਕੀ ਲੈ ਤੂੰ ਹੀ ਖਾ ਲਾ, ਮੈਂ ਤਾਂ ਭੁੱਖ ਨਹੀਂ।
ਇੱਧਰ ਨੂੰ ਕਰੋ। ਕੀ ਗੱਲ ਆ?
ਉਹ ਭੁੱਖ ਨਹੀਂ ਹੈਗੀ, ਗਰਮੀ ਆ।
ਜੇ ਤੇਰਾ ਮੂੰਹ ਨਹੀਂ ਚੱਜਦਾ ਤਾਂ ਗੱਲ ਤਾਂ ਚੱਜ ਦੀ ਕਰ ਲਿਆ ਕਰ। ਉਹ ਤਾਂ ਨਵੀਂ ਨਵੇਲੀ ਆ, ਤੂੰ ਨਵੀਂ ਹੈਗੀ।
ਕਿਉਂ ਮੈਂ ਪੁਰਾਣੀ ਹੋ ਗਈ ਹੁਣ?
ਤੇਰਾ ਬਹਿ ਜੇ ਬੇੜਾ ਤੇਰਾ ਹੈ ਜੀ ਨਪੁੱਤੀ
ਕੀ ਗੱਲ ਹੈ?
ਚਲੋ ਮਾਸੀ ਜੀ, ਤੁਸੀਂ ਇਹ ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਤੁਸੀਂ ਚਾਹ ਪੀਓਗੇ ਕਿ ਦੁੱਧ ਗਰਮ ਕਰਦਾ ਤੁਹਾਡੇ ਵਾਸਤੇ?
ਕਿੱਥੇ ਵਿਆਹ ਲਿਆਂਦੀ।
ਲੈ ਖਾ ਲਾ ਹੁਣ ਤਾਂ ਖਾ ਲਾ।
ਪੁੱਤ, ਮੈਂ ਤਾਂ ਕੁਛ ਨਹੀਂ ਪੀਣਾ, ਮੈਂ ਤਾਂ ਤੈਨੂੰ ਦੇਖ ਕੇ ਸਾਰਾ ਕੁਛ ਪੀ ਲਿਆ। ਸਹੀ ਗੱਲ ਹੈ, ਮੇਰੇ ਤਾਂ ਰੂਹ ਖੁਸ਼ ਹੋਏਗੀ। ਤੇ ਨਾ ਇੱਧਰ ਤਾਂ ਤੈਨੂੰ ਪਤਾ ਹੀ ਹੈ ਫਿਰ ਹੁਣ।
ਹੌਂਕ ਜੀ ਕਾਹਦੀ ਆਉਂਦੀ ਹੈਗੀ?
ਹੂੰ, ਐਨੇ ਤਾਂ ਸਵਾਦ ਆ, ਤੈਨੂੰ ਤਾਂ ਉਹੀ ਆਉਂਦੀ ਐ।
ਤੇਰਾ ਦੇਖ ਲੈ, ਹੌਂਕ ਹੀ ਦੱਸਦੀ ਆ ਤੈਨੂੰ, ਹੌਂਕ ਲੱਗਣੀ ਸੀ ਦੇਖ।
ਹੂੰ।
ਖਾ ਕੇ ਦੇਖ ਲੈ।
ਹੂੰ।
ਕਿਉਂ ਆਹ ਲੌਂਗ ਲੈਚੀਆਂ ਨਾ ਵਿੱਚ।
ਮੈਨੂੰ ਲੱਗਦਾ ਨਾ ਤੁਸੀਂ ਬਰੱਸ਼ ਨਹੀਂ ਕੀਤਾ।
ਉਹ ਬਰੱਸ਼ ਛੱਡ, ਤਾਂ 15-15 ਦਿਨ ਨਹੀਂ ਨਾ ਆਉਂਦੀ।
ਹਾਏ।
ਸਹੀ ਗੱਲ ਆ ਭਾਬੀ, ਚੌਲ ਕਿਆ ਬਾਤ ਹੈ, ਤਾਂ ਸੱਚੀ ਘਰੇ ਆ ਕੇ ਨਾ ਰੌਣਕ ਹੀ ਲਾਤੀ।
ਜ਼ਿਆਦਾ ਨੀ ਰੌਣਕਾਂ ਲੱਗੀਆਂ ਲੱਗਦਾ ਚੌਲਾਂ ਦਾ। ਕੀ ਸਵਾਦ ਨੇ ਚੌਲ?
ਫੇਰ ਕੀ ਹੋ ਗਿਆ?
ਕੀ ਹੋਣਾ ਸੀ? ਨਾਲੇ ਤੈਨੂੰ ਕਿਹਨੇ ਕਹਿਤਾ ਵੀ ਮੈਂ ਬੁਰਸ਼ ਨਹੀਂ ਕਰਿਆ ਹੈਗਾ? ਕਰਿਆ ਨਾਲੇ ਮੈਂ।
ਓਹੋ, ਛੱਡੋ ਗੱਲ ਨੂੰ, ਕਿਉਂ ਲੜੀ ਜਾਂਦੇ ਹੋ? ਜਲਦੀ ਜਲਦੀ ਖਾਓ। ਮੈਨੂੰ ਇਹ ਦੱਸੋ, ਮੈਂ ਰੋਟੀ ਬਣਾਉਣੀ ਆ, ਤੁਸੀਂ ਰੋਟੀ 'ਚ ਕੀ ਖਾਓਗੇ?
ਆਹੋ ਭਾਬੀ, ਭਿੰਡੀਆਂ ਬਣਾ ਲਈ, ਭਿੰਡੀਆਂ।
ਅੱਛਾ, ਮੈਨੂੰ ਵੀ ਭਿੰਡੀਆਂ ਬਹੁਤ ਸਵਾਦ ਲੱਗਦੀਆਂ ਨੇ।
ਹੋਰ
ਚੱਲ ਫਿਰ ਆਪਾਂ ਅੱਜ ਭਿੰਡੀਆਂ ਹੀ ਬਣਾਉਣੇ ਆ।
ਹੋਰ ਨਾਲੇ ਬਾਈ ਨੂੰ ਬਹੁਤ ਸਵਾਦ ਲੱਗਦੇ ਭਿੰਡੀਆਂ ਤਾਂ।
ਅੱਛਾ ਜੀ, ਚਲੋ
ਹਾਂ।
ਤੈਨੂੰ ਵੱਧ ਲੱਗਦੀਆਂ ਨੇ ਮੈਨੂੰ ਲੱਗਦਾ ਥੋੜੀਆਂ ਜਿਹੀਆਂ।
ਫਿਰ।
ਟਿਕ ਜਾ।
ਚੱਲ ਐ ਕਰ ਬਾਈ, ਮੈਂ ਖੇਤ ਜਾਣਾ ਹੈ ਤੇ ਤੂੰ।
ਹਾਂ, ਲੈ ਵੀ ਛੋਟੇ, ਬੇਫਿਕਰ ਹੋ ਜਾ, ਜਿਹੜਾ ਕੁਛ ਮਰਜ਼ੀ ਬਣਵਾ ਕੇ ਖਾ ਲਈ ਆਪਦੀ ਭਰਜਾਈ ਤੋਂ।
ਕਿਉਂ ਭਰਜਾਈ ਤੋਂ ਖਾਊਗਾ?
ਹਾਂ ਠੀਕ।
ਮੈਂ ਮਰ ਗਈ, ਜਿਉਂਦੀ ਬੈਠੀ ਆ ਮੈਂ ਹਜੇ।
ਹੂੰ,
ਆ ਮੈਨੂੰ ਪਤਾ ਹੀ ਐ ਕਿਹੜੇ ਤੂੰ ਗੁਲਗੁਲੇ ਖਵਾਏ ਨੇ ਪਹਿਲਾਂ ਉਹਨੂੰ।
ਚੱਲ ਠੀਕ ਆ ਬਾਈ, ਮੈਂ ਫਿਰ ਐਂ ਕਰ
ਅੱਗੇ ਤਾਂ ਤੂੰ ਹੀ ਰੋਟੀਆਂ ਪਕਾ ਪਕਾ ਖਵਾਉਂਦਾ ਸੀ ਇਹਨੂੰ।
ਪਕਾ ਪਕਾ ਖਵਾਉਂਦਾ ਸੀ।
ਬਾਈ।
ਉਹ ਜਾ ਭੁੱਖੜੇ ਹੈਗਾ।
ਚੱਲ ਬਾਈ ਐਂ ਕਰ, ਮੈਂ ਖੇਤ ਜਾਣਾ ਗਾ ਤੇ ਤੂੰ ਐ ਕਰੀ, ਦਵਾਈਆਂ ਵਾਲੇ ਕੋਲ ਹੋਈ ਮਾੜਾ ਚੰਗਾ।
ਹਾਂ। ਹਾਂ, ਕੋਈ ਗੱਲ ਨਹੀਂ, ਮੈਂ ਹੋ ਆਊਂਗਾ।
ਲੈ ਫੜ।
ਵਗ ਜਾ।
ਚੱਲ ਠੀਕ ਆ ਮਾਸੀ।
ਹੂੰ, ਚੰਗਾ ਪੁੱਤ ਜਾ।
ਦੇਖ ਕਿਵੇਂ ਮੱਚਦੀ ਐ।
ਹਾਂ, ਮੈਂ ਤਾਂ ਕਿਤੇ
ਸ਼ਰਮ ਨਹੀਂ ਆਉਂਦੀ, ਭੁੱਖਾ ਭਰਿੰਡੀਆਂ ਦਾ।
ਮਰੀ ਹੋਈ ਬੋਲਦੀ ਆ। ਗੱਲ ਸੁਣ ਮੇਰੀ, ਨਹੀਂ ਲੜਾਈਆਂ ਪੜਾਈਆਂ ਛੱਡ ਤੂੰ, ਤੁਸੀਂ ਨਾ ਰਲ ਕੇ ਰਿਹਾ ਕਰੋ, ਠੀਕ ਹੈ ਨਾ?
ਬਸ ਕਰ ਮਾਸੀ, ਕਿਤੇ ਨਾ ਕਰਿਆ ਕਰ।
ਜੇ ਤੁਸੀਂ ਰਲ ਕੇ ਰਹੋਗੇ ਆ ਤਾਂ ਕੋਈ ਝਾਕਦਾ ਨਹੀਂ, ਅਗਲਾ ਕਹਿੰਦਾ ਇਹਨਾਂ ਦੇ ਘਰ 'ਚ ਇਤਫਾਕ ਹੈਗਾ। ਹੁਣ ਦੋ ਇਹ ਹੋ ਗਏ, ਦੋ ਤੁਸੀਂ ਹੋ ਗਏ, ਚਾਰ ਜਣੀਆਂ ਹੋ ਗਈਆਂ, ਕਿਸੇ ਦੀ ਹਿੰਮਤ ਨਹੀਂ ਤੁਹਾਡੇ ਮੂਹਰੇ।
ਚਾਰ ਜਾਣੇ ਹੋ ਗਏ, ਜਾਣੀਆਂ ਨੀ ਜਾਣੀਆਂ ਸੀ ਦੋ ਆ, ਦੋ ਜਾਣੇ।
ਜਣੇ ਹੋ ਗਏ ਫਿਰ ਤੂੰ ਫੇਰ ਕੀ ਆ, ਕੁਛ ਵੀ ਬੋਲਤਾ। ਜਾ ਉੱਠ ਕੇ ਕੰਮ ਕਰਾ ਦੇ ਹੁਣ, ਬੜੇ ਨਖਰੇ ਜਿਹੇ ਨਾ ਕਰ ਇੱਥੇ। ਹਾਂ
ਅੱਛਾ, ਇੰਨਾ ਸਮਝਾਇਆ ਤਾਂ ਹੀ ਸੀ ਮੈਨੂੰ ਵੀ ਮੈਂ ਕੰਮ ਕਰਾਵਾਂ।
ਹੋਰ
ਤੇ ਹੋਰ ਤੈਨੂੰ ਹੀ ਕਰਾਉਣਾ ਪਊਗਾ, ਜਾ ਲੱਗ ਜਾ ਨਾਲ ਜਾ ਕੇ।
ਲੈ ਫੜ ਹਾ, ਲੈ ਜਾ ਪਲੇਟਾਂ ਲੈ।
ਤੇਰੀ ਨਵੀਂ ਵਿਆਹੀ ਆਈ ਆ ਜੇਠ ਜੀ, ਤੂੰ ਕਰਾ ਦੇ ਕੰਮ, ਭਾਂਡੇ ਮਜਵਾ ਦੇ ਨਾਲ।
ਨਹੀਂ ਤੂੰ ਖੜੀ ਹੋ ਜਾ ਕੇ ਗੱਲਾਂ ਕਰਦੀ ਆਂ।
ਭਾਂਡੇ ਕੋਈ ਗੱਲ ਨਹੀਂ।
ਨਾ ਆਪੀ ਮਾਜੂਗੀ ਅਗਲੀ, ਇਹ ਕਿਵੇਂ ਜਵਾ ਦੂਗਾ?
ਦੇਖ ਲੈ ਮਾਸੀ ਹੈਂ।
ਬੜੀ ਤੀਵੀਂ ਨਖਰੇ ਵਾਲੀ ਆ ਕਿਸੇ।
ਲਿਓ, ਮੈਂ ਸਾਫ਼ ਕਰਦੀ ਆ।
ਤੂੰ ਹੀ ਕਰੇਂਗੀ, ਹੋਰ ਕੀ ਮੈਂ ਕਰੂੰਗੀ?
ਤੁਸੀਂ ਐਂ ਕਿਉਂ ਬੋਲਦੇ ਹੋਗੇ?
ਹੋਰ ਕਿਵੇਂ ਬੋਲਾਂ? ਪਹਿਲੇ ਦਿਨ ਹੀ ਆਏ ਰੰਗ ਲਾ ਤੇ ਘਰੇ ਆ ਕੇ। ਮੇਰੇ ਘਰ ਵਾਲੇ ਨੂੰ ਬੱਸ 'ਚ ਕਰਨ ਨੂੰ ਫਿਰਦੀ ਹੈਗੀ। ਮੈਂ ਬਣਾ ਬਣਾ ਦਿੰਨੀ ਆ ਭਿੰਡੀਆਂ, ਕੀ ਗੱਲ?
ਕੀ?
ਹਾਂ।
ਜੇ ਆਹੀ ਬੋਲੀ ਤੇ ਮੈਂ ਆ ਗਈ ਤੇ ਫੇਰ ਕੀ ਬਣੂਗਾ? ਨਾਲੇ ਮੈਨੂੰ ਨਾ ਏਡੀ ਸਿੱਧੀ ਪਰੀ ਨਾ ਸਮਝ, ਠੀਕ ਹੈ ਨਾ? ਜੇ ਮੈਂ ਜੀ ਜੀ ਕਰਦੀ ਆ, ਇਹਦਾ ਮਤਲਬ ਮੈਂ ਤੇਰੀ ਇੱਜ਼ਤ ਕਰਦੀ ਆ ਵੀ ਤੂੰ ਇਸ ਘਰ 'ਚ ਪਹਿਲਾਂ ਵਿਆਹ ਕੇ ਆਈ ਆ। ਇਹਦਾ ਮਤਲਬ ਇਹ ਨਹੀਂ ਹੈਗਾ ਤੂੰ ਜਿਵੇਂ ਆਏ ਉਵੇਂ ਬੋਲੀ ਜਾਏਗੀ।
ਅੱਛਾ, ਤੇਰੇ ਐਡੀ ਜੀਭ ਲੱਗੀ ਐ।
ਕਿਉਂ, ਤੇਰੇ ਨਹੀਂ ਲੱਗੀ?
ਮੈਨੂੰ ਤਾਂ ਲੱਗਿਆ ਸੀ ਵੀ ਭੋਲੀ ਭਾਲੀ ਜੀ ਹੋਏਗੀ।
ਅੱਜ ਕੱਲ ਭੋਲਾ ਦੁਨੀਆ 'ਚ ਕੋਈ ਹੈਗਾ ਨਹੀਂ ਨਾ। ਫਿਰ ਇਹ ਗੱਲ ਯਾਦ ਰੱਖਣੀ ਸੀ।
ਫੇਰ ਨਹੀਂ ਰੱਖਦੀ ਮੈਂ ਯਾਦ। ਕੰਮ ਤਾਂ ਤੈਨੂੰ ਇਹ ਕਰਨਾ ਪਊ, ਹੱਸ ਕੇ ਕਰ ਲੈ, ਰੋ ਕੇ ਕਰ ਲੈ।
ਜੇ ਇਹੀ ਗੱਲ ਮੈਡਮ ਮੈਂ ਤੁਹਾਨੂੰ ਕਹਾਂ, ਮੈਂ ਇਸ ਘਰ ਦੀ ਵੱਡੀ ਨੂੰਹ ਆ, ਵੀ ਸਾਰਾ ਘਰ ਦਾ ਕੰਮ ਤੂੰ ਕਰੇਂਗੀ ਤੇ ਫਿਰ ਤੈਨੂੰ ਕਿਵੇਂ ਲੱਗੂ?
ਮੈਂ ਕਿਉਂ ਕਰਾਂ? ਮੈਂ ਤਾਂ ਪਹਿਲਾਂ ਦੀ ਆਈ ਹੋਈ ਆ, ਨਵੀਂ ਤੂੰ ਹੀ ਆਈ ਆ, ਤੂੰ ਹੀ ਕਰੇਂਗੀ।
ਸਹੀ ਗੱਲ ਆ।
ਨਾਲੇ ਇੱਕ ਗੱਲ ਹੋਰ, ਮੇਰੇ ਘਰ ਵਾਲੇ ਤੋਂ ਥੋੜਾ ਜਿਹਾ ਦੂਰੀ ਬਣਾ ਕੇ ਰੱਖੀ। ਅੱਜ ਕਹਿਤਾ ਮੈਂ ਬਣਾ ਕੇ ਦਿੰਦੀ ਆ ਭਿੰਡੀਆਂ, ਏਦੂ ਬਾਅਦ ਉਹਨੂੰ ਕੁਝ ਕਹਿਣਾ ਨਹੀਂ।
ਆ ਨਾ ਨਾਲੇ ਉਂਗਲ ਥੱਲੇ ਰੱਖ। ਜਿਹੜਾ ਤੇਰੀ ਸੋਚ ਦੇ ਵਿੱਚ ਗੰਦ ਭਰਿਆ ਵਾ ਨਾ, ਇਹਨੂੰ ਬਾਹਰ ਕੱਢ। ਜਿਹੜੇ ਦਿਓਰ ਹੁੰਦੇ ਨੇ ਨਾ, ਉਹ ਭਰਾਵਾਂ ਤੋਂ ਵੱਧ ਕੇ ਹੁੰਦੇ ਨੇ। ਆ ਤੇਰੇ ਵਰਗੀ ਮਾੜੀ ਸੋਚ ਦੀ ਔਰਤ ਮੈਂ ਅੱਜ ਤੱਕ ਨਹੀਂ ਕਦੇ ਦੇਖੀ, ਜਿਹੜੀ ਇੱਕ ਮਿੰਟ 'ਚ ਬੰਦੇ ਨੂੰ ਜੱਜ ਕਰ ਲਿਆ।
ਅੱਛਾ। ਹਾਂ, ਇੱਕ ਮਿੰਟ 'ਚ ਜੱਜ ਕਰ ਲਿਆ, ਇੱਕ ਮਿੰਟ 'ਚ ਸਾਰਾ ਟੱਬਰ ਪਿੱਛੇ ਵੀ ਲਾ ਲਿਆ ਤੈਂ, ਇਹ ਵੀ ਦੇਖਿਆ ਮੈਂ।
ਹਿੰਮਤ ਚਾਹੀਦੀ ਆ ਪਿੱਛੇ ਲਾਉਣ ਦੀ। ਇਹ ਨਾ ਜਿਹੜੀ ਚੰਮ ਦੀ ਜ਼ਬਾਨ ਆ, ਇਹਨੂੰ ਜਿੱਧਰ ਮਰਜ਼ੀ ਲਾ ਲਓ, ਤੇਰੇ ਵਾਂਗੂ ਨਹੀਂ।
ਹਾਂ, ਦੇਖ ਹੀ ਰਹੀ ਆ, ਕੰਮ ਹੀ ਇਹ ਹੋਣਾ।
ਭੈਣ ਮੇਰੀਏ, ਮੈਂ ਤੈਨੂੰ ਨਾ ਇੱਕ ਵਾਰੀ ਪਿਆਰ ਨਾਲ ਸਮਝਾ ਰਹੀ ਆ ਕਿ ਜੇ ਇਸ ਘਰ 'ਚ ਰਹਿਣਾ ਤਾਂ ਪਿਆਰ ਇਤਫਾਕ ਨਾਲ ਆਪਾਂ ਰਹਿ ਸਕਦੀਆਂ। ਜੇ ਤੂੰ ਆਹ ਨਖਰਾ ਰੱਖੇਂਗੀ ਨਾ, ਆ 3-4 ਦਿਨ ਹੋ ਗਏ ਮੈਂ ਵੀ ਨੋਟ ਕਰੀ ਜਾਨੀ ਆ, ਤੇ ਸਿਰ ਤੇ ਬਿਠਾਉਣ ਵਾਲੀ ਤਾਂ ਤੈਨੂੰ ਮੈਂ ਵੀ ਹੈ ਨਹੀਂਗੀ। ਇਹ ਤੂੰ ਭੁੱਲ ਜੀ ਫਿਰ ਵੀ ਆਪਾਂ ਘਰ 'ਚ ਦਰਾਣੀਆਂ ਜਠਾਣੀਆਂ।
ਇਹਦੇ ਨਾਲ ਮੈਂ ਲਾ ਲਿਆ ਹਿਸਾਬ ਵੀ ਇਹਦੇ ਨਾਲ ਲੜ ਕੇ ਫਾਇਦਾ ਨਹੀਂ। ਅੱਛਾ ਆ, ਨਹੀਂ।
ਉੱਚੀ ਬੋਲ ਲੈ, ਉੱਚੀ ਬੋਲ ਲੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਹਿੰਦੇ ਸ਼ੈਤਾਨੀ ਦਿਮਾਗ ਆ ਨਾ ਜਿਹੜਾ, ਇਹ ਤੂੰ ਕਿਤੇ ਹੋਰ ਜਾ ਕੇ ਚਲਾਈ, ਮੇਰੇ ਮੂਹਰੇ ਤਾਂ ਹੁਣ ਇਹ ਚੱਲਣਾ ਨਹੀਂ। ਜੇ ਤੂੰ ਸੋਚੇ ਵੀ ਮੇਰਾ ਬੰਦਾ ਤੇਰੇ ਮੂਹਰੇ ਬੋਲਦਾ ਨਹੀਂ ਸੀ, ਬਿੱਲੀ ਬਣ ਕੇ ਰਹਿੰਦਾ ਸੀ, ਭੁੱਲ ਜਾ।
ਚੱਲ ਕੋਈ ਨਾ, ਆਪਾਂ ਲੜ ਕੇ ਕਿਹੜਾ ਜ਼ਮੀਨ ਵੰਡਣੀ ਐ। ਮੈਂ ਤਾਂ ਤੈਨੂੰ ਪਰਖਦੀ ਏ ਸੀ ਵੀ ਤੂੰ ਬੋਲ ਲੈਨੀ ਐ ਜਾਂ ਤੂੰ ਭੋਲੀ ਭੰਡਾਰੀ ਹੈਗੀ, ਐਂ ਦੇਖਣਾ ਸੀ। ਤੂੰ ਤਾਂ ਬਹੁਤ ਤੇਜ਼ ਐ। ਚੱਲ ਠੀਕ ਆ, ਆਪਣੇ ਘਰ ਲਈ ਸਹੀ ਵੀ ਆ ਤੂੰ ਵੈਸੇ।
ਨਹੀਂ ਨਹੀਂ, ਤੇਜ਼ ਨਹੀਂ ਹੈਗੀ ਮੈਂ। ਆ ਜਿਹੜੀ ਗੱਲ ਜ਼ਮੀਨ ਦੀ ਆ ਨਾ, ਜੇ ਜ਼ਮੀਨ ਦਾ ਰੌਲਾ ਨਾ ਹੁੰਦਾ ਨਾ, ਅੱਜ ਨੂੰ ਤੇਰਾ ਜੇਠ ਵੀ ਕਿੱਦਾਂ ਦਾ ਵਿਆਹਿਆ ਹੁੰਦਾ। ਸਾਰੀਆਂ ਨੀਤਾਂ ਹੁੰਦੀਆਂ ਨੇ, ਜੇ ਤੇਰੀ ਨੀਤ ਸਾਫ਼ ਹੁੰਦੀ ਅੱਜ ਨੂੰ ਕਿੱਦਾਂ ਦਾ ਰਿਸ਼ਤਾ ਤੂੰ ਉਹਨੂੰ ਵੀ ਕਰਾ ਦਿੰਦੀ।
ਜੇਠ ਮੇਰੇ ਨੂੰ ਰਿਸ਼ਤਾ ਹੁੰਦਾ ਨਹੀਂ ਸੀ, ਠੀਕ ਹੈ?
ਤੇ ਫਿਰ ਮੈਂ ਕਿਵੇਂ ਆ ਗਈ?
ਕਿਉਂਕਿ ਇੱਕ ਮਿੰਟ, ਤੇਰਾ ਨਹੀਂ ਮੈਨੂੰ ਪਤਾ ਵੀ ਮਾਸੀ ਤੈਨੂੰ ਕਿਵੇਂ ਲੈ ਕੇ ਆਈ ਆ। ਮੈਂ ਹੁਣ ਤੇਰੇ ਨਾਲ ਵਧੀਆ ਗੱਲ ਕਰ ਰਹੀ ਸੀਗੀ, ਪਰ ਤੂੰ ਫੇਰ ਉਸੇ ਟਰੈਕ ਤੇ ਆ ਗਈ। ਮੈਂ ਤੈਨੂੰ ਦੱਸਦਾ ਤੇਰੀ ਜਾਣਕਾਰੀ ਲਈ, ਸਾਰੇ ਪਿੰਡ 'ਚ ਪਤਾ ਕਰਕੇ ਆਈ ਮੇਰੇ ਜੇਠ ਦਾ ਕਰੈਕਟਰ, ਠੀਕ ਆ ਨਾ? ਕੋਈ ਉਹਨੂੰ ਕੁੜੀ ਦਿੰਦਾ ਨਹੀਂ ਸੀ। ਅਸੀਂ ਬਥੇਰਾ ਜ਼ੋਰ ਲਾਇਆ ਸੀ ਵੀ ਉਹਦਾ ਵਿਆਹ ਹੋ ਜੇ, ਪਰ ਨਹੀਂ ਹੁੰਦਾ ਸੀ।
ਅੱਛਾ, ਤੇ ਉਹਦੇ ਭਰਾ ਨੂੰ ਕਿਵੇਂ ਦੇਤੀ ਫਿਰ? ਲਾਣਾ ਤਾਂ ਇੱਕ ਹੀ ਆ ਨਾ।
ਉਹਦਾ ਭਰਾ ਵੀ ਦੇਖ ਲੈ ਹਾਏ ਕਹੇ ਜਾ,
ਭੈਣ ਮੇਰੀਏ,
ਸਾਰਾ ਦਿਨ ਚੌਂਕੇ ਚੌਂਕੇ ਜਾ ਕੇ ਤੀਵੀਆਂ ਕੋਲੇ ਬੈਠਣਾ, ਗਾਲਾਂ ਲੈ ਕੇ ਘਰੇ ਆਉਣਾ, ਉਹਦਾ ਤਾਂ ਕੋਈ ਕਰੈਕਟਰ ਨਾ ਹੋਇਆ ਨਾ।
ਸੌ ਹੱਥ ਰੱਸਾ ਸਿਰੇ ਤੇ ਗੰਢ, ਉਂਗਲਾਂ ਚੱਕਣੀਆਂ ਬੰਦ ਕਰ ਦੇ ਤੇ ਆਪਦੀ ਜ਼ੁਬਾਨ ਨੂੰ ਲਾ ਲਾ ਜਿੰਦਾ। ਅੱਜ ਤੋਂ ਬਾਅਦ ਅਨਾਮ ਸ਼ਨਾਮ ਮੈਂ ਤੇਰੀ ਜ਼ੁਬਾਨ ਚੋਂ ਕੁਛ ਨਿਕਲਦਾ ਦੇਖ ਲਿਆ ਮੇਰੇ ਬੰਦੇ ਬਾਰੇ, ਤੇ ਆਹ ਗੁੱਤ ਹੈ ਨਾ ਜਿਹੜੀ ਮੇਰੇ ਹੱਥ 'ਚ ਹੋਊਗੀ।
ਹੱਥ ਜੇ ਸੰਭਾਲ ਕੇ ਰੱਖ, ਹੱਥ ਮੇਰੇ ਵੀ ਬਹੁਤ ਚੱਲਦੇ ਨੇ। ਧਰ ਲਈ ਨਾ ਗੋਡਿਆਂ ਥੱਲੇ, ਛਡਾਉਣਾ ਕਿਸੇ ਨੇ ਨਹੀਂ।
ਮੈਡਮ ਜੀ ਮੈਨੂੰ ਕੰਮੋ ਕਹਿੰਦੇ ਆ, ਜੇ ਕੰਮੋ ਦੀ ਦਾਬ ਹੇਠਾਂ ਇੱਕ ਵਾਰੀ ਆ ਗਈ ਨਾ, ਸੁੱਕੀ ਨਹੀਂ ਜਾਣ ਦੇਣਾ। ਜਾ ਜਾ ਕੇ ਕੰਮ ਕਰ।
ਕੰਮੋਂ ਉੱਥੇ ਕਹਿੰਦੇ ਹੋਣਗੇ, ਇੱਥੇ ਨਹੀਂ ਕਹਿੰਦੇ, ਸਮਝ ਗਈ? ਮੈਨੂੰ ਵੀ ਜੋਤ ਕਹਿੰਦੇ ਨੇ।
ਜਾਣਦੀ ਆ ਤੇਰੇ ਵਰਗੀਆਂ ਛਿਪਕਲੀਆਂ ਨੂੰ, ਜੇਠ ਹੀ ਕਹਿੰਦੇ ਨੇ। ਘਰੇ ਭਾਵੇਂ ਕੋਈ ਪੁੱਛਦਾ ਨਾ ਹੋਵੇ। ਬਾਹਲੀ ਚੰਟ ਤੀਵੀਂ ਆ। ਚੱਲ ਕੋਈ ਨਾ ਕੰਮੋ, ਤੈਨੂੰ ਵੀ ਆਪਦੇ ਰੰਗ ਦਿਖਾਉਣੇ ਪੈਣਗੇ। ਜੇ ਕੋਈ ਭੋਲੇ ਭੰਡਾਰੇ ਬੰਦੇ ਨਾਲ ਇਸ ਤਰ੍ਹਾਂ ਕਰ ਸਕਦਾ ਤੇ ਫਿਰ ਤੂੰ ਵੀ ਹੋ ਜਾ ਸਿੱਧੀ। ਜੇ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ, ਉਂਗਲ ਟੇਢੀ ਕਰ ਲਾ। ਚੱਲ ਕੰਮ ਕਰਾਂ।
ਆਏ ਓਏ, ਪਤਾ ਨੀ ਕੀ ਸਾਲ ਦੇ ਲੁੱਕ ਲਾ ਰੱਖੀ ਹੈਗੀ ਕਮਾਲ ਦੀ।
ਹਾਂ, ਇੱਥੇ ਹੀ ਜ਼ੋਰ ਲਾਈ ਚੱਲੀ ਇਹਨਾਂ ਤੇ ਹੀ, ਆਏ ਨਹੀਂ ਪਤਾ ਵੀ ਉਧਰ ਕੀ ਹੋਈ ਜਾਂਦਾ।
ਹੁਣ ਕੀ ਹੋ ਗਿਆ?
ਸੱਪ ਲੜ ਗਿਆ।
ਕਿਹਦੇ ਲੜ ਗਿਆ?
ਉਹ ਤੇਰੀ ਭਰਜਾਈ ਦੇ ਕੌਡੀਆਂ ਵਾਲਾ।
ਹਾਏ, ਦੇਖ ਕੇ ਆਵਾਂ।
ਤੇਰਾ ਬੇੜਾ ਪੈ ਜਾ ਤੇਰਾ।
ਹੋਰ ਕੀ ਹੋ ਗਿਆ ਹੁਣ? ਨਾਲੇ ਆਪੇ ਸੱਪ ਲੜ ਗਿਆ।
ਸੱਚੀ ਉਹ ਭੱਜ ਪਿਆ ਉਹਦੇ ਗੱਲ ਨੂੰ, ਮੈਂ ਤਾਂ ਹੱਸਦਾ ਵੀ ਜਾਂਦਾ ਤੇਰੀ ਗੱਲ ਤੇ। ਮੇਰੀ ਗੱਲ ਸੁਣ ਲੈ, ਮੈਨੂੰ ਗੁੱਸਾ ਤਾਂ ਐ ਚੜਿਆ ਪਿਆਗਾ ਵੀ ਉਹ ਮਰ ਜਾਣੀ, ਦੇਖ ਲੈ, ਮੈਨੂੰ ਤਾਂ ਲੱਗਾ ਐਡੀ ਜੀਭ ਹੋਊ, ਐਡੀ ਲੱਗ ਰਹੀ ਆ ਉਹਦੇ।
ਕੀ ਹੋ ਗਿਆ ਹੁਣ, ਗੱਲ ਦੱਸੇਂਗੀ?
ਤੇ ਮੈਨੂੰ ਫੜ ਕੇ ਕੁੱਟ ਦਿੰਦੀ ਉਹ ਫੇਰ। ਦੰਦ ਜੇ ਨਾ ਕੱਢ, ਤੈਨੂੰ ਐ ਨੀ ਪਤਾ ਲੱਗਦਾ ਵੀ ਤੇਰੀ ਧੀ ਮੈਨੂੰ ਕੁੱਟਦੀ ਤੀ ਉਹ।
ਮੇਰੇ ਹਾਲ ਦੀ ਗੱਲ ਤਾਂ ਦੱਸ ਦੇ, ਕੀ ਹੋ ਗਈ ਵੀ ਕੀ ਗੱਲ ਹੋ ਰਹੀ ਆ?
ਗੱਲ ਕੀ ਹੋਣੀ ਸੀ, ਕਹਿੰਦੀ ਭਾਂਡੇ ਧੋ, ਮੈਂ ਨੀ ਧੋਂਦੀ, ਤੂੰ ਧੋ ਭਾਂਡੇ।
ਹਾਂ,
ਅੱਗੋਂ ਮੈਨੂੰ ਬੋਲਣ ਲੱਗ ਗਈ ਪੁੱਠਾ ਸਿੱਧਾ।
ਫਿਰ ਦੋ ਭਾਂਡੇ ਧੋ ਦਿੰਦੀ।
ਹਾਂ ਦੇਖ ਲਾ ਲੈ, ਉਹਦੇ ਕੰਨੀ ਦਾ ਹੋ ਗਿਆ ਬੇਸ਼ਰਮ ਬੰਦਾ ਹੈ ਹੀ ਨਹੀਂ ਜਮਾ, ਮੇਰੀ ਤਾਂ ਕਦਰ ਹੀ ਨਹੀਂ ਹੈਗੀ।
ਨਵੀਂ ਵਿਆਹੀ ਆ, ਕਾਹਦੇ ਪਿੱਛੇ ਲੜੀ ਜਾਂਦੀ ਤੂੰ ਉਹਦੇ ਨਾਲ?
ਅੱਛਾ ਨਵੀਂ ਵਿਆਹੀ, ਬਾਹਰ ਫੜ ਲਏ ਕਿਸੇ ਦੇ ਉਹ ਠੀਕ ਆ, ਹੱਥ ਚੱਕਿਆ ਉਹਨੇ ਮੇਰੇ ਤੇ ਉਹ ਠੀਕ ਹੈ।
ਚੱਲ ਫਿਰ ਮੈਂ ਗੱਲ ਕਰ ਲੂੰਗਾ ਉਹਦੇ ਨਾਲ।
ਹਾਂ ਕਰ ਲੈ, ਕਹਿ ਆਪਦੇ ਭਰਾ ਨੂੰ, ਨਹੀਂ ਤਾਂ ਮੇਰੀ ਗੱਲ ਸੁਣ ਲੈ, ਨਹੀਂ ਤਾਂ ਜ਼ਮੀਨ ਵੀ ਜਾਊ ਉਹਨਾਂ ਤੋਂ ਜਿਹੜਾ ਬੰਜ ਕੱਢ ਤਾਂ ਮੈਂ ਤੈਨੂੰ ਜਮੀ ਨਹੀਂ ਪਤਾ ਲੱਗਦਾ ਵੀ ਘਰੇ ਕੀ ਹੋਈ ਜਾਂਦਾ ਹੈ।
ਹਾਂ,
ਹੁਣ ਤਾਂ ਕੁਛ ਕਰ ਲੈ, ਕੁਛ ਨਹੀਂ ਰਹਿਣਾ ਔੜਾ ਵੀ ਪੱਲੇ।
ਜ਼ਮੀਨ ਤੂੰ ਹੀ ਭੱਜੇ ਨਾ, ਬੜੀ ਵਧੀਆ ਗੱਲ ਹੋ ਜੀ।
ਹੈਂ?
ਹਾਂ, ਮੈਂ ਕਰ ਲੈਣਾ ਮੈਂ ਗੱਲ ਕੋਈ ਨਾ ਜਾ ਕੇ ਉੱਥੇ। ਮੇਰਾ ਤਾਂ ਕੰਮ ਤੁਸੀਂ ਕੋਈ ਨਹੀਂ ਕਰਨ ਦਿੰਦੇ। ਪਹਿਲਾਂ ਉਹ ਕੂਲਰ ਦੀ ਸਰਵਿਸ ਕਰਕੇ ਪਿਆ।
ਉਰੇ ਫੜਾ।
ਹਾਂ।
ਤੇਰੀ ਸਰਵਿਸ ਮੈਂ ਕਰ ਦੂੰ। ਨਹੀਂ, ਮੇਰੀ ਗੱਲ ਸੁਣ ਲੈ, ਤੂੰ ਨਾ ਗੱਲ ਕਰ ਲੈ ਜਾ ਕੇ ਜ਼ਮੀਨ ਦੀ, ਤੈਨੂੰ ਮੈਂ ਦੱਸਦੀ, ਜਾਂ ਤਾਂ ਵਕੀਲ ਨਾਲ ਗੱਲ ਕਰ ਲੈ। ਪਹਿਲਾਂ ਵਾਲਾ ਕਰਿਆ ਕਰਾਇਆ ਤਾਂ ਸਾਰਾ ਮਾਸੀ ਦਾ ਬੇੜਾ ਬਹਿ ਗਿਆ, ਖੂਹ ਚ ਪੈ ਗਿਆ।
ਨਾ ਇੱਕ ਮਿੰਟ, ਵਕੀਲ ਨਾਲ ਕੀ ਗੱਲ ਕਰਾਂ ਮੈਂ?
ਬੇ ਉਹ ਪੇਪਰ ਪਾੜ ਗਈ ਸੀ ਮਾਸੀ, ਤੈਨੂੰ ਤਾਂ ਨਹੀਂ ਦੱਸਿਆ ਮੈਂ।
ਤੇਰਾ ਬਾਜੇ ਤੇਰਾ ਬੇੜਾ ਤੇਰਾ। ਚਲੋ ਤਾਂ ਸ਼ੁਕਰ ਹੈ ਪੌੜੇ।
ਛਾਲਾਂ ਮਾਰਦਾ ਫਿਰਦਾ ਸੀ।
ਚੰਗਾ, ਮੈਂ ਜਾਵਾਂ ਲਫੜਾ ਇੱਧਰ।
ਹੁਣ ਕਿਵੇਂ ਕਰੀਏ, ਦੱਸ ਤਾਂ ਦੇ ਮੈਨੂੰ।
ਮੈਂ ਆਪੇ ਗੱਲ ਕਰ ਲੂੰ, ਤੇਰਾ ਤਾਂ ਦਿਮਾਗ ਹੀ ਨਹੀਂਗਾ। ਮੈਂ ਆਪਦੇ ਆਪੇ ਗੱਲ ਕਰਦਾ, ਨਾਲੇ ਭਰਜਾਈ ਮੇਰੀ ਮੰਨੂ।
ਐਂ ਕਰ, ਹੋਰ ਨਾ ਕੁਛ ਤੁੜਿਆ ਫਿਰਦਾ ਭਰਜਾਈ ਖਾਣ ਦਾ ਭੁੱਖਾ, ਖਾਣ ਪਿੱਛੇ ਵਿਕ ਜਾ ਕਰ।
ਹਾਂ। ਓਏ ਐ ਨੀ ਗੱਲ। ਚੱਲ ਚੰਗਾ, ਤੂੰ ਕੰਮ ਕਰ ਲੈ, ਮੈਂ ਜਾ ਕੇ ਕਰਿਆ ਉਹਨਾਂ ਗੱਲ।
ਵਕੀਲ ਨੂੰ ਐ ਪੁੱਛ ਕੇ ਜਿਹੜੇ ਪੇਪਰ ਤੇਥੋਂ ਬਣਵਾਏ ਤੇ ਉਹਦੀ ਕਾਪੀ ਨਿਕਲ ਆਊਗੀ।
ਚੰਗਾ ਪੁੱਛ ਲੈਣਾ, ਪਰਾਂ ਤੋਂ ਜਾ ਫੇਰੇ ਪੁੱਛੂੰ।
ਮੰਮਾ ਇਹ ਤਾਂ ਹੋ ਜਾਨੀ ਆ, ਗੱਲ ਹੀ ਨਹੀਂ ਸੁਣਦਾ ਕਿਸੇ ਦੀ।
ਕਿੱਥੇ ਪਾਪ ਲੱਗੀ ਆ ਉਹ ਲੈ, ਜਦੋਂ ਨਵੀਂ ਨਵੀਂ ਵਿਆਹੀ ਤੇ ਮੇਰੇ ਹਾਲ ਦੀ ਆਈ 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 ਆਈ, ਹੁਣ ਤਾਂ ਏਡੀ ਜੀਭ ਲੱਗ ਰਹੀ ਹੈਗੀ, ਬੋਲਣੋਂ ਨਹੀਂ ਹਟਦੀ ਹੈਗੀ। ਭਰਜਾਈ ਨੂੰ ਤਾਂ ਨਹੀਂ ਕੁਛ ਕਹਤਾ ਨੇ। ਹਾਏ ਵਿਚਾਰੀ ਦੇ ਬਿਨਾਂ ਸੱਟ ਸੁੱਟ ਵੱਜੀ ਹੋਈ ਹੋਊ।
ਆਵੇਂਗਾ?
ਆ ਗਿਆ ਤੇਰੇ ਕੋਲ ਤਾਂ ਬਾਅਦ ਚ ਆਊਂ, ਪਹਿਲਾਂ ਭਰਜਾਈ ਘੜੀ ਆਣਾ। ਭਰਜਾਈ
ਕਾਲੇ, ਆਪਣਾ ਜਿਹੜਾ ਛੜਾ ਨੀ, ਵਿਆਹ 'ਚ ਜਾ ਕੇ ਸੀ ਆਪਾਂ ਨੱਚੇ ਬਹੁਤ ਆ ਨਾ, ਭਰਜਾਈ ਬਹੁਤ ਸੋਹਣੀ ਆ ਯਾਰ।
ਹੂੰ। ਹੂੰ। ਬਹੁਤ ਨੱਚੇ ਉਦਣ ਆਪਾਂ। ਹੂੰ। ਉਦਣ ਦਾ ਹਨੇਰਾ ਹੋ ਗਿਆ, ਤੂੰ ਪਾਰਟੀ ਪੂਰਟੀ ਤਾਂ ਲੈ ਲਈ ਚੱਜ ਨਾਲ।
ਹੋਰ ਮੈਂ ਤੈਨੂੰ ਐਂ ਕਿਹਾ ਸੀ, ਆਪਾਂ ਗੱਲ ਚੱਲ ਗਏ ਉਹਦੇ ਕੋਲ ਇੱਕ ਦਿਨ ਤੇ ਪਾਰਟੀ।
ਉਹ ਉਦਣ ਦਾ ਬਾਹਰ ਹੀ ਨਹੀਂ ਨਿਕਲਿਆ ਯਾਰ, ਕਮਾਲ ਹੋ ਗਈ। ਖਣੀ ਤਾਂ ਉਹਨੂੰ ਐ ਦੁਬਾਰੇ ਨਾ ਪਾਰਟੀ ਮੰਗ ਲੈਣੇ, ਭਰਜਾਈ ਬਾਹਲੀ ਸੋਹਣੀ ਐ।
ਬਾਈ ਉਹਦਾ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਂ।
ਅੱਛਾ ਨਾ ਦੂਜਾ ਦੇਖਿਆ ਉਹਦਾ ਛੋਟਾ ਭਾਈ ਯਾਰ।
ਹੂੰ, ਉਹ ਤਾਂ ਇੱਥੇ ਹੀ ਫਿਰਦਾ ਹੁਣ, ਆਪੇ ਆ ਜਾਊਗਾ ਯਾਰ ਕਿਤੇ। ਉਹ ਨਹੀਂ ਨਿਕਲਦਾ ਪਰ ਛੜਾ।
ਚੱਲ ਅੱਜ ਬਹਾਨੇ ਨਾਲ ਘਰੇ ਜਾ ਕੇ ਆਉਣਾ, ਸਾਡੇ ਲੈ ਗਏ ਸੀ ਮੰਜਾ ਬਿਸਤਰਾ ਜਿਹਾ। ਉਹ ਆਉਂਦਾ, ਉਹ ਮੈਨੂੰ ਲੱਗਦਾ ਘੇਰਾ ਇਹਨੂੰ।
ਘੇਰ ਘੇਰ, ਖੜਾ ਹੈ, ਖੜਾ ਹੋ ਜਾ। ਰੁਕ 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 ਰੁਕ।
ਉਹ ਰੋਕ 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 ਰੋਕ। ਪਾਰਟੀ ਦੇਣ ਦੇ ਮਾਰਾ ਲੁਕਿਆ ਜਾਂਦਾ ਕਿ ਭਰਜਾਈ ਦੇ ਹੱਥ ਦੀਆਂ ਮਿੱਠੀਆਂ ਰੋਟੀਆਂ ਖਾ ਲਈਆਂ ਮੈਨੂੰ ਲੱਗਦਾ ਹਨਾ।
ਉਹ ਕਾਹਨੂੰ ਖਾ ਲੀਆਂ ਮਿੱਠੀਆਂ ਰੋਟੀਆਂ।
ਬਾਈ ਇਹਨੂੰ ਬਾਹਲਾ ਚਾਅ ਨਵੀਂ ਭਰਜਾਈ ਦਾ।
ਲੈ ਦੇਖ ਲੈ।
ਜਮਾਂ ਹੀ ਯਾਰ ਲੋੜੇ ਹੀ ਪਾਤਾ ਉਹਨੇ ਤਾਂ। ਸਾਲਾ ਛੱਡਿਆ ਤਾਂ ਗਾਂ ਥੱਲੇ ਤੇ ਬੜੀ ਮੱਝ ਥੱਲੇ ਜਾਂਦਾ।
ਉਹ ਕੀ ਹੋ ਕੀ ਗਿਆ ਬਾਜ਼ਾਰ ਤੇ ਕਾਹਨੂੰ ਪਾਈ ਜਾਂਦੇ ਹੋ?
ਯਾਰ ਤਾਂ ਹੁਣ ਪਾਉਣੀ ਹੈ ਵੀ ਪਾਰਟੀ ਦੇਣ ਤੋਂ ਲੁਕਦੇ, ਉਧਰ ਕਵੇਲਾ ਹੋ ਗਿਆ, ਨੱਚ ਅਸੀਂ ਤਾਂ ਨੱਚ ਨੱਚ ਕੇ ਭੈਣ ਨਾਲ ਉਹਦੇ ਗੋਡੇ ਛਲਾ ਲਏ।
ਉਹ ਨਾ ਮੇਰੀ ਗੱਲ ਸੁਣ, ਕੋਈ ਸੇਵਾ 'ਚ ਕਮੀ ਰਹੀ ਹੈ ਤੁਹਾਡੀ?
ਹਾਂ, ਸੇਵਾ ਤਾਂ ਨਹੀਂ ਕਿਵੇਂ ਹੈਗੀ ਯਾਰ,
ਸੇਵਾ ਚ ਬਾਈ ਕਮੀ ਹੈਗੀ ਹੈਗੀ ਆ, ਸਾਨੂੰ ਤਾਂ ਦਿੱਤੀ ਨਹੀਂ ਪਾਰਟੀ ਬਾਈ।
ਚਲ ਪਾਰਟੀ, ਮੇਰੀ ਗੱਲ ਸੁਣ, ਪਾਰਟੀ ਲੈਣੀ ਹੈ
ਹੂੰ।
ਉਹ ਨੇਰੇ ਹੀ ਵਾਲਾ ਹੋ ਗਿਆ ਸੀ ਉਧਰ ਯਾਰ।
ਬਸ ਕੋਈ ਨਾ, ਮੈਂ ਬਾਈ ਨੂੰ ਕਹਿ ਦੂੰਗਾ ਸ਼ਾਮ ਨੂੰ ਖੇਤ ਜਾ ਕੇ ਪਾਰਟੀ ਕਰ।
ਇੱਕ ਗੱਲ ਮੈਨੂੰ ਹੋਰ ਦੱਸ ਯਾਰ, ਸੋਡੇ ਵਾਲਾ ਭਰਜਾਈ ਕੋਲੋਂ ਬਾਹਰ ਹੀ ਨੀ ਨਿਕਲਦਾ।
ਹਾਂ,
ਉਹ ਐਂ ਹੁੰਦਾ ਨਵੇਂ ਨਵੇਂ ਵਿਆਹ ਦਾ ਚਾਅ।
ਉਹ ਨਵਾਂ ਵਿਆਹ ਹੈ ਯਾਰ ਅਗਲੇ ਦਾ, ਹੁਣ ਤਾਂ ਅਗਲਾ ਘਰੇ ਹੀ ਰਹੂਗਾ। ਹੁਣ ਤਾਂ ਉਹਨੂੰ ਬਾਹਰੇ ਰਹਿਣ ਦੋ, ਸਾਰਾ ਦਿਨ ਤਾਂ ਅੱਗੇ ਤੁਹਾਡੇ ਲਈ ਬੈਠਾ ਰਹਿੰਦਾ ਸੀਗਾ, ਉਹਦਾ ਕੀ ਬਣਿਆ?
ਬਾਈ ਸਾਡਾ ਯਾਰ ਬੇਲੀ ਆ, ਸਾਡਾ ਜੀ ਨਹੀਂ ਲੱਗਦਾ ਉਹਦੇ ਬਿਨਾਂ।
ਸਾਡੀ ਟੀਮ ਹੀ ਨਿਖੜ ਗਈ ਤਾਂ ਸਾਲੀ।
ਚੱਲ ਕੋਈ ਨਾ ਬਾਈ, ਮੇਰੀ ਗੱਲ ਸੁਣੋ, ਮੈਂ ਬਾਈ ਨੂੰ ਕਹਿ ਦੂੰਗਾ ਅਗਲੇ ਖੇਤ ਆ ਜਾਊਗਾ, ਠੀਕ ਆ?
ਹੂੰ। ਬਸ ਠੀਕ ਆ, ਹੀਰਾ ਬੰਦਾ ਸੀ ਸਾਡੇ ਕੋਲ, ਜ਼ਰੂਰ ਭੇਜੀ ਉਹਨੂੰ।
ਹਾਂ। ਓਏ ਹੁਣ ਵੀ ਉਰੀ ਆ ਖਸਮਾ, ਉਹ ਕਿਤੇ ਬਾਗੇ ਉਰੀ ਆ, ਉਹ ਆ ਜਾਊਗਾ ਕੋਈ ਨੀ।
ਬਸ ਠੀਕ ਆ, ਠੀਕ ਆ, ਸੁਨੇਹਾ ਦੇ ਦੀ ਉਹਨੂੰ ਕਿ ਤੇਰੇ ਯਾਰ ਬੇਲੀ ਤਾਂ ਹੈ।
ਹਾਂ ਠੀਕ ਆ, ਚੰਗਾ। ਤੂੰ ਵਿਹਲਾ ਚ ਵਿਹਲਾ ਨੂੰ
ਨਾ ਯਾਰ ਬਾਈ, ਕਿਵੇਂ ਸੀ?
ਭੈਣ ਦੀ ਕੰਮ ਨੂੰ ਕੋਈ ਨਹੀਂ ਵਿਹਲਾ। ਉਹ ਮੈਂ ਤਾਂ ਕਹਿੰਦੀ ਮੈਂ ਉਹ ਖੇਤ ਸਪਰੇਅ ਜੀ ਕਰ ਰਹੇ ਤੇ
ਨਾ ਯਾਰ ਬਾਈ, ਸਾਡੇ ਕੋਲ ਟਾਈਮ ਹੀ ਹੈ ਨਹੀਂ ਇੰਨਾ।
ਤੁਹਾਡੇ ਕੋਲ ਕਾਹਨੂੰ ਟਾਈਮ ਆ, ਮੁੱਖ ਮੰਤਰੀ ਲੱਗੇ ਹੋਏ।
ਉਹ ਅਸੀਂ ਕਰਕੇ ਆਏ ਆ, ਸਾਡੇ ਲੜੀ ਜਾਂਦੀ ਸਪਰੇਅ ਨਹੀਂ ਚੱਲ ਵੜ।
ਚੱਲ ਕੋਈ ਨਾ ਬਾਈ, ਉਹ ਵਿਹਲੇ ਹੋ ਤੁਸੀਂ ਤਾਂ, ਕੋਈ ਨਹੀਂ ਪੁੱਛਦਾ ਪਿੰਡ ਚ ਮੇਰੇ ਸਾਲੇ।
ਚੰਗਾ ਚੰਗਾ, ਠੀਕ ਆ ਠੀਕ ਆ,
ਕਾਹਨੂੰ ਇਹ ਪਾਰਟੀ ਦਿੰਦੇ ਯਾਰ, ਮੁਸ਼ਕਲ ਲੱਗਦੇ ਆ।
ਬਹਿ ਜਾ।
ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਗੰਢੇ ਚੀਰੀ ਜਾਨੀ ਆ ਪੁੱਤ? ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ, ਠੀਕ ਹੋ?
ਮੈਂ ਤਾਂ ਠੀਕ ਐ, ਕਈ ਘਰਾਂ ਦੇ ਜਾ ਕੇ ਆਈ ਆਂ, ਥੱਕ ਗਈ ਸੱਚੀ।
ਲੈ ਮੈਂ ਪਾਣੀ ਲੈ ਕੇ ਆਉਣੀ ਆ ਫਿਰ।
ਹੋਰ ਨਾ ਬਸ ਪੁੱਤ, ਸਾਰਾ ਕੁਝ ਪੀ ਕੇ ਆਈ ਆਂ।
ਕਿਉਂ?
ਲੈ ਪਾਣੀ ਮੈਂ ਲੈ ਕੇ ਆ ਗਈ।
ਉਹ ਛਿੰਦੋ ਕੇ ਗਈ ਸੀ।
ਤਕੜੀ ਮਾਸੀ?
ਹਾਂ ਤਕੜੀ ਐ, ਤੂੰ ਦੱਸ।
ਪੀਣਾ ਭੈਣੇ?
ਨਹੀਂ, ਮੈਂ ਤਾਂ ਪੀਣਾ ਨਹੀਂ ਹੈਗਾ।
ਚੱਲ ਮੈਂ ਹੀ ਪੀ ਲੈਂਦੀ ਹਾਂ, ਕੋਈ ਨੀ, ਤੂੰ ਤਾਂ ਕਾਹਨੂੰ ਪੀਏਗੀ। ਉਹ ਆਏਂ ਐ, ਅਸੀਂ ਦੋਹੇ ਭੈਣਾਂ ਇਕੱਠੀ ਕੰਮ ਕੁੰਮ ਕਰ ਲੈਂਦੀਆਂ ਹੁੰਦੀਆਂ ਹੁਣ।
ਹਾਂ, ਅੱਛਾ, ਤੂੰ ਤਾਂ ਸਿਆਣੀ ਨਿਕਲੀ ਫਿਰ, ਤੁਸੀਂ ਤਾਂ ਰਲ ਕੇ ਕੰਮ ਕਰਦੀ ਹੋ।
ਹੋਰ
ਹਾਂ ਪੁੱਤ।
ਆ ਪੁੱਛ ਲੈ ਦੀਦੀ ਨੂੰ, ਜਮਨ ਲੜਦੀਆਂ ਅਸੀਂ ਤਾਂ।
ਅੱਛਾ।
ਹਾਂਜੀ, ਰਲ ਮਿਲ ਕੇ ਟਾਈਮ ਪਾਸ ਹੋਈ ਜਾਂਦਾ ਹੈਗਾ।
ਹਾਂ ਪੁੱਤ, ਪਤਾ ਕੀ ਗੱਲ ਹੁੰਦੀ ਹੈਗੀ, ਜੇ ਤੁਸੀਂ ਰਲ ਕੇ ਰਹੋਗੇ ਨਾ, ਲੋਕ ਵੀ ਤੁਹਾਡੀਆਂ ਸਿਫਤਾਂ ਕਰਨਗੇ, ਤੇ ਨਹੀਂ ਤਾਂ ਅਗਲੇ ਕਹਿਣਗੇ ਇਹ ਤਾਂ ਲੜਦੀਆਂ ਰਹਿੰਦੀਆਂ ਨੇਗੀਆਂ।
ਚੱਲ ਲੜ ਕੇ ਆਪਾਂ ਨੇ ਕੀ ਕਰਨਾ ਮਾਸੀ, ਹੈਂ?
ਹਾਂ।
ਕੀ ਲੈ ਜਾਣਾ ਇੱਥੋਂ, ਖਾਲੀ ਹੱਥ ਹੀ ਵਗ ਜਾਣਾ।
ਹਾਂ ਪੁੱਤ, ਅੱਗੇ ਕੀ ਕੋਈ ਲੈ ਗਿਆ ਨਾਲ?
ਹਾਂ।
ਨਾਲੇ ਹੁਣ ਲੈ ਜਾਊਗਾ। ਤੇ
ਹੋਰ ਮਾਸੀ ਕਿੱਧਰ ਜਾਈ?
ਨਹੀਂ, ਮੈਂ ਤਾਂ ਬਥੇਰੇ ਘਰਾਂ 'ਚ ਜਾ ਕੇ ਆਈ ਹਾਂ, ਉਹਨਾਂ ਦੇ ਵਿਆਹ ਸੀ, ਉਹਨਾਂ ਦੀ ਬਹੂ ਨੂੰ ਸਲਾਮੀ ਦੇ ਕੇ ਆਈ ਆਂਗੀ ਮਿੰਦੋ ਕੇ।
ਕਾ ਹਾਂ ਸੱਚ, ਲੈ ਅਸੀਂ ਵੀ ਨੀ ਗਏ।
ਤੁਸੀਂ ਕਿ ਜਾਣਾ, ਦੋਨੇ ਜਾਣੀਆਂ ਵਗ ਜਾਂਦੀਆਂ।
ਚੱਲ ਜਾ ਆਵਾਂਗੇ। ਚੱਲ ਮੈਂ ਕਿਹਾ ਹਜੇ ਨਵੀਂ ਨਵੀਂ ਕਾਹਨੂੰ ਬਾਹਰ ਕੱਢਣੀ ਆ, ਚੱਲ ਹੁਣ ਜਾ ਆਵਾਂਗੇ ਫਿਰ।
ਨਵੀਂ ਨੂੰ ਕੀ ਸੀਗਾ, ਤੂੰ ਵਗ ਜਾਂਦੀ। ਤੂੰ ਤਾਂ ਚਾਰ ਦਿਨ ਆਹੀ ਸੂਟ ਨਹੀਂ ਲਾਉਂਦੀ ਮੇਰੇ ਵਾਂਗੂ।
ਓਹੋ ਮਾਸੀ, ਮੇਰਾ ਟਾਈਮ ਹੀ ਨਹੀਂ ਲੱਗਿਆ ਕੰਮ 'ਚ, ਤੈਨੂੰ ਪਤਾ ਤਾਂ ਹੈ ਸਾਰੇ ਕੰਮ ਦਾ ਕਸਰ ਰਹਿੰਦਾ ਮੇਰੇ ਤੇ।
ਹੂੰ। ਨਹੀਂ, ਕੱਪੜੇ ਖਰਾਬ ਹੋ ਜਾਂਦਾ ਹੈ, ਵਿਆਹ ਸ਼ਾਦੀ 'ਚ ਚਾਹੀਦਾ ਹੁੰਦਾ ਹੈ।
ਹੋਰ ਦੱਸੋ ਮਾਸੀ ਜੀ, ਤੁਹਾਡੀਆਂ ਸਿਹਤਾਂ ਠੀਕ ਨੇਗੀਆਂ?
ਪੁੱਤ, ਸਿਹਤ ਕਿੱਥੇ ਠੀਕ ਹੈ, ਸੱਚੀ ਗੋਡੇ ਦੁਖਦੇ ਰਹਿੰਦੇ ਨੇ, ਕਦੇ ਗਿੱਟੇ ਦੁਖਦੇ ਨੇਗੇ। ਬਸ ਨਾ ਹੋਰ।
ਲੈ ਫਿਰ ਤੁਸੀਂ ਵਧੀਆ ਡਾਕਟਰ ਨੂੰ ਦਿਖਾਓ ਨਾ, ਐਂ ਤਾਂ ਤੁਸੀਂ ਜਮੇ ਮੰਜੇ 'ਚ ਬੈਠ ਜਾਓਗੇ।
ਪੁੱਤ, ਦਵਾਈਆਂ ਖਾ ਖਾ ਕੇ ਨਾ ਢਿੱਡ ਫੁੱਕਿਆ ਪਿਆ ਗਾ, ਕੀ ਦੱਸਾਂ ਤੈਨੂੰ। ਤੇ ਮਨਦੀਪੇ ਹੋਰੀ?
ਉਹ ਥੋੜਾ ਸ਼ਹਿਰ ਗਏ ਨੇਗੇ, ਕੰਮ ਸੀਗਾ।
ਅੱਛਾ। ਤੇ ਛੋਟਾ?
ਇੱਥੇ ਹੋਣੇ ਉਹ ਤਾਂ।
ਅੱਛਾ, ਕਿਉਂ ਘਰੇ ਖੇਤ ਨਹੀਂ?
ਉਹਨੂੰ ਖੇਤ ਭੇਜਤਾ ਸੀਗਾ।
ਅੱਛਾ, ਖੇਤ ਭੇਜਤਾ ਸੀ।
ਹਾਂ, ਫਿਰ ਕੰਮ ਤਾਂ ਕਰਨਾ ਹੀ ਪੈਣਾ ਨਾ।
ਹਾਂ ਹਾਂ।
ਹੁਣ ਜੇ ਆਈਂ ਆਪਾਂ ਘਰੇ ਮੰਜਿਆਂ ਤੇ ਬੈਠੇ ਰਹੇ ਤਾਂ ਟਾਈਮ ਪਾਸ ਕਿੱਥੋਂ ਹੋਊਗਾ?
ਹਾਂ, ਕੁੜੇ ਤੂੰ ਤਾਂ ਬਾਹਲੀ ਸਿਆਣੀ ਨਿਕਲੀ ਹਾਂ, ਇੰਨਾ ਫਿਕਰ ਕਰਦੀ ਐ।
ਆਇਆ ਆਪਦੇ ਘਰ ਨੂੰ ਤਾਂ ਫਿਰ ਸਾਰੇ ਸਿਆਣੇ ਹੁੰਦੇ, ਸਿਆਣੇ ਆ ਫਿਰ ਐ ਤਾਂ ਅਸੀਂ।
ਲੈ ਮਾਸੀ।
ਹਾਂ ਹਾਂ ਹਾਂ, ਤੇਰੇ ਸਿਆਣਪ ਤਾਂ ਮੈਂ ਜਾਣਦੀ ਹੈਗੀ, ਬਹੁਤ ਸਿਆਣੀ ਆ ਤੂੰ। ਹਾਂ।
ਫਿਰ ਸਿਆਣੀ ਆ ਤਾਂ ਹੀ ਘਰ ਬੰਨ ਲਿਆ ਮਾਸੀ ਹੁਣ ਤਾਈਂ, ਨਹੀਂ ਤਾਂ ਹੁਣ ਨੂੰ ਖੇਰੂ ਖੇਰੂ ਹੋਇਆ ਹੁੰਦਾ।
ਹੋਰ ਮੈਨੂੰ ਪਤਾ ਹੈ। ਹਾਂ ਹਾਂ, ਹੁਣ ਨੂੰ ਹੋ ਜਾਂਦਾ, ਸਹੀ ਗੱਲ ਹੈ। ਹਾਂ ਫਿਰ ਚਾਹ।
ਭੈਣੇ ਤੇਰਾ ਫੋਨ ਵੱਜੀ ਜਾਂਦਾ।
ਹਾਂ।
ਹਾਂ, ਮੇਰੀ ਮੰਮੀ ਦਾ ਆਉਂਦਾ ਹੋਣਾ। ਚੱਲ ਚੰਗਾ।
ਹਾਂ, ਨਾਲ ਚਾਹ ਬਣਾ ਲੈ।
ਹਾਏ ਰੱਬਾ,
ਕਿਵੇਂ ਰਹਿੰਦੀ ਆ ਪੁੱਤਰ ਨਾ ਹੁਣ?
ਆ ਕਿ ਕਿਵੇਂ ਰਹਿੰਦੀ ਹੈ ਪੁੱਛ ਨਾ ਮਾਸੀ, ਸ਼ੁਰਲੀ ਐ ਤਾਂ ਇਧਰੋਂ ਇੱਧਰ ਲਾਤੀ, ਇਧਰੋਂ ਇੱਧਰ ਲਾਤੀ।
ਇਹ ਤਾਂ ਗੱਲ ਠੀਕ ਆ ਪੁੱਤ, ਚੱਲ ਹੋਈ ਜਾਣ ਦੇ, ਤੂੰ ਨਾ ਬੋਲੀ ਵੱਧ ਘੱਟ, ਤੂੰ ਆਪਦੀ ਸਿਆਣਪ ਸੋਚੀ, ਬਸ ਇੱਕੋ ਹੀ ਕੰਮ ਦੇਖਣਾ ਹੈ ਵੀ ਹੱਥੋਂ ਨਹੀਂ ਕੁਛ ਲੰਘਣ ਦੇਣਾ, ਠੀਕ ਆ? ਜੇ ਤੇਰੇ ਹੱਥੋਂ ਲੰਘ ਗਿਆ ਕੁਛ, ਬਸ ਪੁੱਤ ਫਿਰ ਸਾਰੀ ਕਹਾਣੀ ਖਤਮ ਹੋ ਚੁੱਕੀ।
ਮਾਸੀ, ਇੱਕ ਗੱਲ ਤਾਂ ਹੈਗੀ ਆ ਵੀ ਲਾਲਚ ਨਾ ਇਨਸਾਨ ਨੂੰ ਅੰਨਾ ਕਰ ਦਿੰਦਾ ਗਾ।
ਹਾਂ।
ਉਹ ਤਾਂ ਕਹਿੰਦੇ ਇਹਨਾਂ ਤੋਂ ਆਪਾਂ ਕੁਝ ਵੀ ਨਹੀਂ ਵਡਾਉਣਾ, ਤੇ ਇਹ ਕਹਿੰਦੀ ਘਰ ਦੀ ਮਾਲਕਣੀ ਮੈਂ ਆ। ਮੈਨੂੰ ਤਾਂ ਚੁੱਲ੍ਹੇ ਤੇ ਨਹੀਂ ਸੀ ਚੜ੍ਹਨ ਦਿੰਦੀ, ਕਹਿੰਦੀ ਆਪਦੇ ਪੇਕਿਆਂ ਵਾਲਾ ਵਰਤ ਲਾ ਜਿਹੜਾ ਪੇਕਿਆਂ ਤੋਂ ਲੈ ਕੇ ਆਈ ਆ।
ਅੱਛਾ, ਤੇ ਇਹ ਪੇਕੇ ਤੋਂ ਲੈ ਕੇ ਆਈ ਸੀਗੀ? ਸਾਰਾ ਸਮਾਨ ਤਾਂ ਮੇਰੀ ਭੈਣ ਦਾ ਗਾ, ਪਤਾ ਕਿੰਨਾ ਕੁਛ ਸੀ, ਭਾਵੇਂ 10 ਘਰ ਖਾ ਜਾਂਦੇ, ਇੰਨਾ ਭਾਂਡਾ ਠਿੱਕਰ ਸੀ।
ਮਾਸੀ, ਹੁਣ ਉਹਦਾ ਕਿਹੜਾ ਮੈਂ ਬੋਲਦੀ ਦਾ ਮੂੰਹ ਫੜ ਲੂੰਗੀ। ਜਿਹੜਾ ਕੁਛ ਉਹਨੇ ਮੈਨੂੰ ਕਿਹਾ ਮੈਂ ਤੈਨੂੰ ਦੱਸਤਾ। ਤੂੰ ਤਾਂ ਆਪ 4 ਦਿਨ ਹੋ ਗਏ ਗੇੜਾ ਨਹੀਂ ਮਾਰਿਆ।
ਪੁੱਤ, ਮੈਂ ਤਾਂ ਨਾ ਬਸ ਉਲਝੀ ਹੋਈ ਸੀ, ਕਦੇ ਇੱਧਰ ਨੂੰ ਵਗ ਗਈ, ਕਦੇ ਇੱਧਰ ਨੂੰ ਵਗ ਗਈ, ਕਿਸੇ ਦੇ ਵਿਆਹ, ਕਿਸੇ ਦੇ ਮਰਗਤ, ਐਂ ਤੁਰੀ ਫਿਰੀ। ਹੁਣ ਅੱਜ ਵਿਆਹ ਵਾਲਿਆਂ ਤੇ ਆਈ ਆਂ। ਮੈਂ ਤੈਨੂੰ ਐਂ ਕਹਿੰਦੀ ਆ ਪੁੱਤ, ਸਿਆਣਪ ਸੋਚੀ, ਵੱਧ ਘੱਟ ਨਾ ਬੋਲੀ, ਕਿਸੇ ਨੂੰ ਆਪਾਂ ਐ ਨਹੀਂ ਦਿਖਾਉਣਾ ਵੀ ਇਹਦੀ ਮਾਸੀ ਨੇ ਕਰਾਇਆ ਸੀ ਤੇ ਇਹ ਬਾਹਲੀ ਚੱਕਵੀਂ ਐ। ਬਸ ਆਪਣੇ ਹਿਸਾਬ ਨਾਲ ਚੱਲੀ ਤੇ ਰੱਖੀ ਸਾਰਾ ਕੁਛ ਮੁੱਠੀ 'ਚ।
ਮਾਸੀ, ਬੋਲ ਕੇ ਤਾਂ ਕੀ ਲੈਣਾ, ਗੁੱਸਾ ਤਾਂ ਚੜਦਾ ਜਦੋਂ ਬੋਲਦੀ ਐ ਇਹ, ਪਰ ਮੈਂ ਚੁੱਪ ਕਰ ਜਾਂਦੀ ਆ। ਫਿਰ ਉਹ ਵੀ ਬਾਹਲਾ ਕਹਿਣ ਲੱਗ ਜਾਂਦੇ ਨੇ, ਚੱਲ ਕੋਈ ਨਾ, ਛੋਟੀ ਆ ਛੋਟੀ ਆ, ਪਰ ਛੋਟੀ ਨੇ ਅੱਜ ਤੱਕ ਰੋਟੀਆਂ ਤਾਂ ਦਿੱਤੀਆਂ ਨਹੀਂ।
ਮੁੰਡਾ ਸਿਆਣਾ ਹੈ, ਮੁੰਡਾ ਨਹੀਂ ਲੱਗਦਾ ਇਹਦੇ ਪਿੱਛੇ।
ਉਹਨੂੰ ਤਾਂ ਆਪ ਵਿਚਾਰੇ ਨੂੰ ਭੌਂਦੂ ਬਣਾਇਆ ਪਿਆਗਾ। ਕੀ ਕਹਾਂ ਮੈਂ ਤਾਂ, ਸੁਣ ਵੀ ਨਾ ਲਵੇ, ਐਵੇਂ ਚੜੇਲ ਮਗਰ ਹੀ ਪੈ ਜੂਗੀ ਮੇਰੇ ਤਾਂ।
ਹੁਣ ਤਾਂ ਹੋਰ ਨਹੀਂ ਅੰਦਰ ਹੈ ਕੀ, ਹੌਲੀ ਬੋਲ।
ਮਾਂ ਨਾਲ ਹੀ ਲੱਗੀ ਰਹਿੰਦੀ ਹੈ ਸਾਰੀ ਦਿਹਾੜੀ। ਮਾਂ ਇਹ ਤਾਂ ਸਿਖਾ ਸਕਦੀ ਹੈ ਵੀ ਭਾਈ ਕੱਲਾ ਚੂੜਾ ਪਾ ਕੇ ਨਹੀਂ ਫਿਰਨਾ, ਘਰ ਦਾ ਕੰਮ ਕਾਰ ਵੀ ਕਰਨਾ, ਮੱਤ ਵੀ ਦੇ ਸਕਦੀ ਹੈ ਮਾਂ।
ਤੇਰੀ ਰੀਸ ਕਰਦੀ ਆ, ਤੂੰ ਤਾਂ ਹਜੇ ਆ ਥੋੜਾ ਪਾਇਆਗਾ ਹਨਾ, ਇਹਨੇ ਤਾਂ ਇੱਥੋਂ ਤੱਕ ਚੜਾ ਰੱਖਿਆ ਕੁੜੇ।
ਮਾਸੀ, ਇਹ ਗੱਲ ਤੇ ਤਾਂ ਮੈਂ ਬੋਲਣਾ ਨਹੀਂ ਚਾਹੁੰਦੀ। ਕਹਿੰਦੀ ਮੇਰੇ ਤੇ ਜਵਾਨੀ ਉਤਰਦੀ ਨਹੀਂ, ਕਹਿੰਦੀ ਮੇਰੇ ਤੇ ਤਾਂ ਜਵਾਨੀ ਚੜ੍ਹਦੀ ਆ।
ਚੱਲ ਛੱਡ ਪਰਾਂ ਪੁੱਤ, ਚੜੀ ਜਾਣ ਦੇ। ਜਿਹੜੀ ਤੈਨੂੰ ਗੱਲ ਕਹੀ ਆ ਨਾ, ਬਸ ਇਹ ਗੱਲ ਨੋਟ ਕਰਕੇ ਰੱਖ ਵੀ ਆ।
ਸੱਚ ਇੱਕ ਗੱਲ ਹੋਰ, ਕਹਿੰਦੀ ਲੈ ਮੇਰੇ ਬੰਦੇ ਨੂੰ ਮਗਰ ਲਾ ਰੱਖਿਆ, ਪਰ ਮੈਨੂੰ ਗੱਲਾਂ ਤੇ ਗੁੱਸਾ ਤਾਂ ਬੜਾ ਚੜ੍ਹਦਾ, ਬਾਹਲੀ ਘਟੀਆ ਸੋਚ ਆ ਇਹਦੀ ਤਾਂ।
ਹਾਂ। ਹਾਂ। ਤੂੰ ਸਬਰ ਕਰ, ਇਸ ਗੱਲ ਦਾ ਤਾਂ ਮੈਂ ਗੱਲ ਕਰ ਲੂੰਗੀ ਆਪੇ, ਵੀ ਤੂੰ ਭਾਈ ਇਸ ਨੂੰ ਮੰਦਾ ਚੰਗਾ ਨਹੀਂ ਬੋਲਣਾ।
ਮੈਨੂੰ ਲੱਗਦਾ ਉਹਨੇ ਤਾਂ ਕਿਹੜੀ ਚਾਹ ਧਰੀ ਹੋਣੀ ਆ ਮਾਸੀ, ਕਿੰਨੇ ਦਿਨਾਂ ਬਾਅਦ ਆਈ ਆਂ, ਮੈਂ ਘੁੱਟ ਚਾਹ ਦੀ ਬਣਾ ਲਾਂ, ਦੁੱਖ ਸੁੱਖ ਤਾਂ ਆਪਾਂ ਫੇਰ ਵੀ ਕਰ ਲਾਂਗੇ।
ਚੱਲ ਬਣਾ ਲੈ ਪੁੱਤ, ਬਾਹਲਾ ਕਰਦੀ ਆ, ਜਾ ਵਗ ਜਾ।
ਹੋਰ ਬੈਠ ਜੀ ਘੰਟਾ ਘੜੀ, ਘਰੇ ਜਾ ਕੇ ਵੀ ਕੀ ਕਰਨਾ, ਫਿਕਰਾਂ 'ਚ ਹੀ ਬਹਿਣਾ ਘਰੇ ਜਾ ਕੇ।
ਚੱਲ ਕੋਈ ਨੀ, ਤੇਰੇ ਗੰਢੇ ਮੈਂ ਚੀਰ ਦਿੰਨੀ ਆ। ਕੋਈ ਨੀ, ਕੰਮ ਮੈਂ ਕਰਾ ਦਿੰਨੀ ਆ। ਲੈ ਕੋਈ ਗੜਬੜ ਹੁੰਦੀ ਆ ਕੀ, ਤਾਂ ਹੀ ਇਹ ਕਹਿੰਦੀ ਆ, ਇਹ ਜ਼ਰੂਰ ਕੁੜੀ ਨੂੰ ਕਹਿੰਦੀ ਹੋਣੀ ਵੀ ਤੂੰ ਚੁੱਲ੍ਹੇ ਤੇ ਨਾ ਚੜ੍ਹ, ਤੂੰ ਭਾਂਡੇ ਨਾ ਵਰਤ। ਇਹਨੂੰ ਲੋਟ ਕਰਨ ਵਾਲਾ ਗਾ। ਕੋਈ ਗੱਲ ਨਹੀਂ, ਹੌਲੀ ਹੌਲੀ ਦੇਖਦੀ ਆ ਵੀ ਕਿਵੇਂ ਚੱਲਦੀ ਆ ਕਹਾਣੀ।
ਲੈ ਪੈ ਦੰਦੇ ਦੇ ਹੁਣ ਕਢਾਏ ਤੇਗੇ, ਹੁਣ ਫੇਰ ਖਰਾਬ ਹੋ ਗਏ। ਇਹ ਕੀ ਲੜ ਗਿਆ, ਚੰਗੀ ਭਲੀ ਚੱਲਦੀ ਚੱਲਦੀ ਐ।
ਨਾ ਆਹੀ ਕੰਮ ਰਹਿ ਗਏ ਬਸ, ਕੋਈ ਢੰਗ ਦਾ ਕੰਮ ਵੀ ਕਰ ਲੈ। ਘਰੇ ਤਾਂ ਕੀ ਕੁਛ ਹੋਈ ਜਾਂਦਾ।
ਨਾ ਮੇਰੀ ਗੱਲ ਸੁਣ, ਮੈਂ ਤਾਂ ਕੰਮ ਕਰ ਲੂੰਗਾ, ਤੂੰ ਐਂ ਦੱਸ, ਤੂੰ ਜੇਠ ਦੇ ਕਮਰੇ ਚੋਂ ਕੀ ਕਰਨਾ ਈ?
ਕੀ ਮਤਲਬ ਆ ਤੇਰਾ?
ਮਤਲਬ ਕੀ, ਤੂੰ ਉਧਰੋਂ ਕੀ ਕਰਨ ਲੈਣ ਆਈ ਆ ਉਰੇ?
ਫਿਰ ਬਕਵਾਸ ਨਾ ਮਾਰ, ਤੇ ਇੱਥੋਂ ਤਾਂ ਨਹੀਂ ਕੋਈ ਸਵਾਹ ਉੱਡਦੀ ਨਾ।
ਹਾਂ।
ਮੇਰੀ ਗੱਲ ਸੁਣ ਲੈ, ਸਿਰ ਤੋਂ ਹੀ ਨਾ ਹੁਣ ਪਾਣੀ ਟੱਪ ਗਿਆ, ਮੇਰੇ ਵੱਸੋਂ ਬਾਹਰ ਹੈ ਗੱਲ, ਹੁਣ ਬਹੁਤ ਹੋ ਗਿਆ ਬਸ, ਮੈਂ ਨਹੀਂ ਆਹ ਕੁਛ ਦੇਖ ਸਕਦੀ ਗੀ।
ਫਿਰ ਹੁਣ ਕੀ ਕਰਾਂ?
ਕੀ ਕਰੇ, ਜਿਹੜਾ ਤੈਨੂੰ ਮੈਂ ਰਾਤ ਕੰਮ ਕਿਹਾ ਸੀ, ਉਹ ਚੀਜ਼ ਲਿਆ ਕੇ ਦੇ ਬਸ।
ਹਾਂ।
ਇਹਨਾਂ ਨਾਲ ਤਾਂ ਮੈਂ ਕਰਦੀ ਘੁੱਗਾ ਚੱਤ, ਇੰਨੀ ਬੜਾ ਲੋਟ ਆਉਂਦਾ ਕੰਮ, ਹੁਣ ਨਹੀਂ ਦੇਖੇ ਜਾਂਦੇ।
ਠੀਕ ਹੈ, ਕੋਈ ਨੀ।
ਜਾਏਂਗਾ ਅੱਜ?
ਜਾਨਾ।
ਵਗ ਜਾ ਫਿਰ। ਸਲਾਹਾਂ ਨਹੀਂ ਤੁਰਦਾ ਮਸਾਂ। ਮੈਂ ਕਹਿੰਦੀ ਐ ਵੀ ਨਿਬੜ ਜੇ ਕੰਮ ਨਿਬੜ ਜੇ, ਇਹ ਨਾ ਬੰਦਾ ਨਿਬੜਨ ਦਿੰਦਾ ਕੁਛ।